ਸ਼੍ਰੀ ਅਕਾਲ ਜੀ। ਬਿਲਕੁਲ ਨਵੀਂ ਚੀਜ਼ ਬਣ ਕੇ ਆਈ ਹੈ, ਮਤਲਬ ਅਸੀਂ ਸੂਟ ਆਪ ਦੇਖ ਕੇ ਹੈਰਾਨ ਆ। ਇਹ ਇੱਦਾਂ ਇਹਦਾ ਫਰੰਟ ਬਣਨਾ ਵਾ, ਇੱਦਾਂ ਇਹਦੀ ਬੈਕ ਬਣਨੀ ਹੈ। ਪਲੇਨ ਸੂਟ ਹੈ, ਬਹੁਤ ਵੈਸੇ ਬਹੁਤ ਸੋਹਣਾ ਕਨਸੈਪਟ ਹੈ, ਮਜ਼ਾਕ ਨਾ ਮਜ਼ਾਕ ਰਿਹਾ, ਚੀਜ਼ ਬਹੁਤ ਸ਼ਾਨਦਾਰ ਬਣੀ ਹੈ। ਆਹ ਚੈੱਕ ਕਰੋ, ਆਹ ਸ਼ਰਟ ਹੈ, ਠੀਕ ਹੈ, ਵੱਡੇ ਪੰਨੇ ਦਾ ਫੈਬਰਿਕ, ਇਹਦੀ ਤੁਸੀਂ ਫਰੋਕ ਬਣਾ ਸਕਦੇ ਬਹੁਤ ਈਜ਼ੀਲੀ ਤੇ ਬਹੁਤ ਸੋਹਣੀ ਬਣੂਗੀ, ਠੀਕ ਹੈ। ਬਾਟਮ ਨਾਲ ਆਊਗੀ ਕੰਟਰਾਸਟ ਪਲੇਨ ਬਾਟਮ ਆ। ਦੁਪੱਟਾ ਇਹਦਾ ਦੇਖਣ ਵਾਲਾ ਪਿਓਰ ਕਾਟਨ ਦਾ ਦੁਪੱਟਾ, ਕੋਰੇ ਕਾਟਨ ਦਾ, ਮਤਲਬ ਕਿ ਮਲ ਕਾਟਨ ਦੇ ਦੁਪੱਟੇ ਲੱਗੇ ਹੋਏ ਆ। ਚੈੱਕ ਕਰੋ ਇਹਦਾ ਦੁਪੱਟਾ, ਪੂਰਾ ਮਲ ਕਾਟਨ ਦਾ ਦੁਪੱਟਾ, ਬਹੁਤ ਸੋਹਣਾ, ਮਹਿੰਗਾ ਕੋਸਟਲੀ ਜ਼ਰੂਰ ਬਣਿਆ ਦੁਪੱਟਾ, ਪਰ ਸੂਟ ਦੇ ਨਾਲ ਜੱਚਦਾ ਬਹੁਤ ਜ਼ਿਆਦਾ ਹੈ। ਮਤਲਬ ਦੁਪੱਟੇ ਦੀ ਡਾਈ ਪੂਰੀ ਏ ਕਲਾਸ ਬਣਵਾਈ ਕਾਰੀਗਰ ਨੇ, ਟੋਨ ਟੂ ਟੋਨ ਮੈਚਿੰਗ ਕਰਾਈ ਹੈ। ਸੂਟ ਬਹੁਤ ਸੋਹਣਾ। ਇਹਦੇ ਚ ਇੱਕ ਕਲਰ ਗਾਜਰੀ ਆ ਗਿਆ ਨਾ, ਦੂਜਾ ਕਲਰ ਆਪਾਂ ਆਹ ਰੈਡੀ ਕੀਤਾ, ਇਹਦੇ ਨਾਲ ਬਲੈਕ ਬਾਟਮ ਹੈ। ਮਤਲਬ ਦੋਨੋਂ ਕੰਟਰਾਸਟ ਵੱਖਰੇ ਵੱਖਰੇ ਕਰਾਤੇ, ਤੁਹਾਡੇ ਲਈ ਚੋਇਸ ਦਿੱਤੀ ਆ। ਆਹ ਸ਼ਰਟ ਦੇ ਉੱਤੇ ਕਢਾਈ ਦੇਖੋ ਕਿੰਨੀ ਸ਼ਾਨਦਾਰ ਆ, ਇੱਦਾਂ ਬੈਕ ਤੇ ਕਢਾਈ ਆਊਗੀ। ਫਰੋਕ ਬਣਾਓਗੇ ਪੂਰਾ ਫਲੇਅਰ ਕਢਾਈ ਵਾਲਾ ਬਣੂਗਾ, ਠੀਕ ਹੈ, ਸੋਹਣੀ ਚੀਜ਼ ਬਣੂਗੀ। ਨਾਲ ਬਲੈਕ ਕਲਰ ਦੀ ਪਿਓਰ ਕਾਟਨ ਦੀ ਸਲਵਾਰ ਆ, ਸਲਵਾਰ ਦਾ ਕੱਪੜਾ ਵੀ ਬਹੁਤ ਸੋਹਣਾ ਵਾ ਤੇ ਆਹ ਨਾਲ ਦੁਪੱਟਾ ਲੱਗਿਆ ਹੋਇਆ ਵਾ। ਡਰੈਸ ਬਣਾਓ, ਕੋਟ ਸੈੱਟ ਬਣਾਓ, ਫਰੋਕ ਸੂਟ ਬਣਾਓ, ਜੋ ਮਰਜ਼ੀ ਬਣਾਓ, ਕਾਟਨ ਦਾ ਦੁਪੱਟਾ ਲਾ ਕੇ ਸੂਟ ਦਾ ਰੇਟ ਬਹੁਤ ਰੀਜ਼ਨੇਬਲ ਰਹੂਗਾ। ਸਕਰੀਨ ਤੇ ਮੈਂਸ਼ਨ ਰਹੂਗਾ, ਕਾਰੀਗਰ ਰੇਟ ਵੀ ਨਹੀਂ ਦੱਸ ਕੇ ਗਿਆ, ਸਿਰਫ ਸੈਂਪਲ ਆਏ ਆ, ਤੁਹਾਨੂੰ ਤਾਂ ਆਪਾਂ ਨਿਗਾਹ ਕਰਾ ਰਹੇ ਆ। ਪਿੰਕ ਕਲਰ, ਇੱਕ ਕਲਰ ਗਾਜਰੀ, ਦੋਨਾਂ ਦਾ ਆਰਡਰ ਪਾ ਦਿਓ। ਮਾਲ ਕੁਆਂਟੀਟੀ ਪੂਰਾ ਕੁਆਂਟੀਟੀ ਲੱਗਿਆ ਹੋਇਆ, ਆਈਟਮ ਪਾਸ ਹੈ ਤਾਂ ਕਰਕੇ ਤੁਹਾਨੂੰ ਦਿਖਾ ਰਹੇ ਹਾਂ। ਬਹੁਤ ਪਾਸ ਆਈਟਮ, ਜਚੂਗਾ ਸੂਟ ਬਣਿਆ ਬਹੁਤ ਜ਼ਿਆਦਾ, ਠੀਕ ਹੈ, thank you. ਚਿਕਨਕਾਰੀ ਦੇ ਦੁਪੱਟੇ ਲਾ ਕੇ, ਆਰੀ ਵਰਕ ਦੀਆਂ ਸ਼ਰਟਾਂ ਲਾ ਕੇ ਇੱਕ ਵਾਰੀ ਡਿਟੇਲ ਚ ਡਿਜ਼ਾਈਨ ਤੁਹਾਨੂੰ ਦਿਖਾਉਣਾ। ਪਿਓਰ ਕਾਟਨ ਦੀ ਸ਼ਰਟ ਆਊਗੀ, ਸਾਰੀ ਸ਼ਰਟ ਦੇ ਉੱਤੇ ਆਰੀ ਦਾ ਕੰਮ ਕੀਤਾ ਹੋਇਆ ਵਾ। ਤੁਸੀਂ ਯਕੀਨ ਮੰਨਿਓ, ਤੁਸੀਂ ਮਾਰਕੀਟ ਕਿਤੇ ਵੀ ਰੇਟ ਟਰਾਈ ਕਰ ਲਿਓ, ਆਰੀ ਵਰਕ ਦੇ ਜਿਹੜੀ ਸ਼ਰਟਾਂ ਆਉਂਦੀਆਂ ਨੇ ਚਾਰ ਸੌ ਸਾਢੇ ਚਾਰ ਸੌ ਰੁਪਏ ਮੀਟਰ ਕੱਪੜਾ ਘੱਟ ਤੋਂ ਘੱਟ ਵੀ, ਠੀਕ ਹੈ। ਮਤਲਬ ਨੌ ਸੌ ਤੋਂ ਹਜ਼ਾਰ ਦੀ ਕੱਲੀ ਸ਼ਰਟ ਬਣਦੀ ਆ ਤੇ ਨਾਲ ਕਾਟਨ ਦੀ ਸਲਵਾਰ ਲਾ ਕੇ ਆਹ ਚਿਕਨਕਾਰੀ ਦੁਪੱਟਾ ਲਾਇਆ ਵਾ। ਕੱਲਾ ਦੁਪੱਟਾ, ਸਿਰਫ ਇਹ ਦੁਪੱਟਾ ਹੀ ਤੁਹਾਨੂੰ ਮਾਰਕੀਟ ਤੋਂ ਸਾਢੇ ਛੇ ਸੌ ਤੋਂ ਘੱਟ ਨਹੀਂ ਮਿਲੂਗਾ, ਪੱਕੀ ਗਾਰੰਟੀ ਨਾਲ ਕਹਿ ਰਿਹਾ। ਦੁਪੱਟੇ ਦੀ ਚਿਕਨਕਾਰੀ ਚੈੱਕ ਕਰੋ ਕਿੰਨੀ ਸ਼ਾਨਦਾਰ। ਸਾਢੇ ਛੇ ਸੌ ਦਾ ਦੁਪੱਟਾ ਘੱਟ ਤੋਂ ਘੱਟ ਵੀ ਸੂਟ ਬਣੂਗਾ ਸੋਲਾਂ ਸਤਾਰਾਂ ਸੌ ਦੀ ਰੇਂਜ 'ਚ। ਕਲਰ ਚੈੱਕ ਕਰੋ ਕਿੰਨੇ ਸੋਹਣੇ ਸੋਹਣੇ ਬਣਵਾਏ ਅਸੀਂ। ਮਤਲਬ ਕੋਰੇ ਕਾਟਨ ਦੀ ਸਲਵਾਰਾਂ ਲਾ ਕੇ ਪ੍ਰਿੰਟ ਸੂਟ ਦੇਖੋ ਕਿੰਨੇ ਸ਼ਾਨਦਾਰ। ਆਹ ਸਲਵਾਰ ਹੈ, ਦੁਪੱਟੇ ਨਾਲ ਚਿਕਨਕਾਰੀ ਦੇ ਮਿਲੂਗੇ, ਬਹੁਤ ਹੈਵੀ ਕੁਆਲਿਟੀ ਦੀ, ਪੂਰਾ ਏ ਕਲਾਸ ਮਾਲ ਹੈ ਦੁਪੱਟੇ ਦਾ, ਠੀਕ ਹੈ। ਇਹ ਦੁਪੱਟੇ ਤੁਸੀਂ ਡਾਈ ਵੀ ਕਰਾ ਸਕਦੇ ਆ। ਕਲਰ ਮੈਚਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਠੀਕ ਹੈ। ਇਹ ਡਾਈਏਬਲ ਦੁਪੱਟਾ ਤੁਸੀਂ ਡਾਈ ਵੀ ਕਰਾ ਸਕਦੇ ਹੋ ਜਿਹੜੇ ਮਰਜ਼ੀ ਰੰਗ ਦਾ, ਜੇ ਤੁਸੀਂ ਤੁਹਾਨੂੰ ਰੰਗ ਦਾ ਚਾਹੀਦਾ ਤੁਸੀਂ ਸੂਟ ਨਾਲ ਡਾਈ ਕਰਾ ਸਕਦੇ ਹੋ। ਸੂਟ ਬਹੁਤ ਸੋਹਣਾ ਬਣੂਗਾ। ਅਸੀਂ ਸੂਟ ਦਾ ਰੇਟ ਕੱਢਿਆ ਸਿਰਫ ਨੌ ਸੌ ਰੁਪਏ ਤੇ ਨੌ ਸੌ ਰੁਪਏ 'ਚ ਇੰਨੀ ਓਵਰ ਬੁਕਿੰਗ। ਆਰੀ ਵਰਕ ਦੀ ਸ਼ਰਟ ਹੈ, ਪਲੇਨ ਬਾਟਮ ਹੈ, ਆਹ ਦੁਪੱਟਾ ਰਹੂਗਾ। ਇੰਨੀ ਓਵਰ ਬੁਕਿੰਗ ਹੈ ਨਾ ਵੀ ਹਰ ਕਸਟਮਰ ਦੇ ਬਹੁਤ ਜ਼ਿਆਦਾ ਓਵਰ ਬੁਕਿੰਗ ਮਤਲਬ ਚੱਲ ਰਹੀ ਹੈ। ਆਹ ਕਲਰ ਦੇਖੋ ਕਿੰਨਾ ਸ਼ਾਨਦਾਰ ਹੈ, ਪ੍ਰਿੰਟ ਦੇਖੋ ਕਿੰਨਾ ਜ਼ਿਆਦਾ ਸੋਹਣਾ, ਸਲਵਾਰ ਪਲੇਨ, ਦੁਪੱਟਾ ਸੇਮ ਉਦਾਂ ਹੀ ਮਿਲੂਗਾ ਤੁਹਾਨੂੰ, ਬਹੁਤ ਹੈਵੀ ਕੁਆਲਿਟੀ ਦਾ, ਠੀਕ ਹੈ। ਪਿਓਰ ਮਲ ਕਾਟਨ ਤੇ ਦੁਪੱਟਾ ਵਾ, ਆਰੀ ਚਿਕਨਕਾਰੀ ਦਾ ਦੁਪੱਟਾ ਹੋਊਗਾ, ਆਰੀ ਵਰਕ ਦੀ ਸ਼ਰਟ ਹੈ, ਪਿਓਰ ਕਾਟਨ ਦਾ ਫੈਬਰਿਕ ਹੈ, ਪਿਓਰ ਕਾਟਨ ਦੀ ਨਾਲ ਸਲਵਾਰਾਂ ਲੱਗੀਆਂ ਹੋਈਆਂ। ਸੂਟ ਦੇ ਕਲਰ ਦੇਖ ਲਓ ਕਿੰਨੇ ਜੱਚਦੇ ਆ, ਕਲਰ ਦੇਖੋ ਕਿੰਨਾ ਸ਼ਾਨਦਾਰ, ਬਿਲਕੁਲ ਨਵੀਂ ਕਲਰ ਮੈਚਿੰਗ, ਉੱਪਰ ਕਲਰ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਦੁਪੱਟੇ ਦੇਖੋ ਕਿੰਨੇ ਸੋਹਣੇ ਆ। ਇੱਕ ਲਾਸਟ ਕਲਰ ਸਾਡੇ ਕੋਲ ਇਹ ਵਾਲਾ, ਮਤਲਬ ਕਿ ਸੱਤ ਅੱਠ ਰੰਗਾਂ 'ਚ ਮਾਲ ਰੈਡੀ ਹੈ। ਸੂਟ ਸਿਰਫ ਇੱਕ ਨਾਲ ਦੇ ਬਾਰਾਂ ਬਾਰਾਂ ਤੇਰਾਂ ਤੇਰਾਂ ਸੂਟ ਮੁਸ਼ਕਲ ਨਾਲ ਹੋਣਗੇ, ਠੀਕ ਹੈ। ਜੇ ਬੁਕਿੰਗ ਕਰਨੀ ਹੈ ਜਲਦੀ ਆਰਡਰ ਪਾਇਓ। ਸੂਟ ਬਹੁਤ ਸੋਹਣੇ ਸਾਰੇ ਹੀ, ਕਲਰ ਦੇਖ ਲਓ ਕਿੰਨੇ ਕਿੰਨੇ ਸੋਹਣੇ। ਅਸੀਂ ਜੇ ਵੀਡੀਓ ਪਾਈਏ ਤਾਂ ਇਹ ਮਾਲ ਵਿਕਣ ਨੂੰ ਮਿੰਟ ਹੀ ਨਹੀਂ ਲੱਗਦਾ, ਤਾਂ ਕਰਕੇ ਕਹਿ ਰਹੇ ਜਲਦੀ ਬੁਕਿੰਗ ਕਰਿਓ। ਸਿਰਫ ਨੌ ਸੌ ਰੁਪਏ ਦਾ ਸੂਟ ਹੈ, ਦੁਪੱਟੇ ਵੀ ਪੂਰੇ ਸ਼ਾਨਦਾਰ ਲਾ ਕੇ। Thank you. ਇਹ ਡਿਜ਼ਾਈਨ ਇਦਾਂ ਦੇ ਬਣਵਾਓ ਨਾ, ਵੀ ਕਸਟਮਰ ਦੇਖਦੇ ਰਹਿ ਜਾਣ, ਬਾਜ਼ਾਰ ਕਾਪੀ ਕਰਦਾ ਰਹਿ ਜਾਵੇ ਤੇ ਤਾਂ ਵੀ ਕਿਸੇ ਕੋਲ ਚੀਜ਼ ਨਾ ਬਣੇ। ਮਤਲਬ ਦੇਖ ਕੇ ਜਿਹਦੇ ਨਾਲ ਮਨ ਖੁਸ਼ ਹੋ ਜਾਵੇ। ਆਹ ਸ਼ਰਟ ਬਣੂਗੀ, ਠੀਕ ਹੈ, ਪ੍ਰਿੰਟਡ ਸ਼ਰਟ ਹੈ, ਬਿਲਕੁਲ ਛੋਟਾ ਛੋਟਾ ਪ੍ਰਿੰਟ ਆ, ਸਾਰਾ ਇੰਪੋਰਟੈਂਟ ਕੱਪੜਾ ਲੱਗਿਆ ਹੋਇਆ, ਤਾਂ ਕਰਕੇ ਚੀਜ਼ਾਂ ਦਿਖਾਉਣ ਦਾ ਮਜ਼ਾ ਆ ਜਾਂਦਾ। ਆਹ ਨਾਲ ਸਲਵਾਰ ਰੈਡੀ ਕੀਤੀ ਹੈ, ਫਰਸ਼ੀ ਸਲਵਾਰ ਹੈ। ਡਿਜ਼ਾਈਨ ਚੈੱਕ ਕਰੋ ਸਲਵਾਰ ਦਾ ਕਿੰਨਾ ਸ਼ਾਨਦਾਰ, ਵਿੱਚ ਪੱਟੀ ਪਵਾਈ ਹੈ। ਕਲਰ ਮੈਚਿੰਗ, ਓ ਹੋ ਹੋ, ਇਦਾਂ ਦੀ ਮੈਚਿੰਗ ਨਹੀਂ ਕਦੀ ਦੇਖੀ ਹੋਣੀ ਤੁਸੀਂ, ਬਹੁਤ ਜ਼ਿਆਦਾ ਜਚਿਆ ਸੂਟ। ਦੂਜਾ ਕਲਰ ਦੇਖੋ, ਉਹ ਪ੍ਰਿੰਟ ਦੇਖੋ ਕਿੰਨਾ ਸ਼ਾਨਦਾਰ ਹੈ, ਠੀਕ ਹੈ। ਮਤਲਬ ਕਿ ਸੂਟ ਇਦਾਂ ਦੇ ਬਣਵਾਓ, ਕਸਟਮਰ ਜਿਹਦੇ ਕੋਲ ਦੇਖੇ, ਜਿਹੜਾ ਵੀਡੀਓ ਦੇਖੇ ਤਾਂ ਉਹ ਕੋਲ ਰਹਿਣ ਹੋਵੇ। ਤੂੰ ਸਲਵਾਰਾਂ ਦੇਖੋ ਨਾਲ ਰੈਡੀ ਕੀਤੀ, ਸਫਾਈ ਦੇਖੋ ਕਿੰਨੀ ਜ਼ਿਆਦਾ ਕੰਮ ਦੀ, ਠੀਕ ਹੈ। ਰੇਟ ਬਹੁਤ ਰੀਜ਼ਨੇਬਲ ਰਹੂਗਾ ਹਰ ਵਾਰ ਦੀ ਤਰ੍ਹਾਂ। ਰੇਟ ਤਾਂ ਕੋਈ ਅਸੀਂ ਜ਼ਿਆਦਾ ਕਮਾਉਂਦੇ ਨਹੀਂ ਹੈਗੇ, ਨਹੀਂ ਤਾਂ ਇਹ ਹੀ ਬਹੁਤ ਮਹਿੰਗੇ ਮਹਿੰਗੇ ਪ੍ਰੋਡਕਟ ਵੇਚ ਸਕਦੇ ਆ। ਆਹ ਦੇਖੋ ਸਲਵਾਰਾਂ ਨਾਲ ਰੈਡੀ ਕੀਤੀਆਂ, ਕਲਰ ਮੈਚਿੰਗ ਦੇਖੋ, ਜਿੱਥੋਂ ਮਰਜ਼ੀ ਟਰਾਈ ਕਰੀ ਚਲੇ, ਇਦਾਂ ਸੌਦੇ ਲੱਭ ਗਏ ਤਾਂ। ਓ ਹੋ ਹੋ, ਬਹੁਤ ਜ਼ਿਆਦਾ ਸੋਹਣੇ ਸੋ ਚੀਜ਼ਾਂ ਨੇ। ਮਤਲਬ ਕਿ ਆਪਣੀ ਜੇ ਦਿਮਾਗ ਲਾਈਦਾ, ਆਪਣੇ ਕਾਰੀਗਰ ਕੋਲ ਸੌਦਾ ਬਣਵਾਈਦਾ ਵਾ, ਤਾਂ ਇਹੀ ਬੈਨੀਫਿਟ ਮਿਲਦਾ ਵੀ ਆਪਾਂ ਨੂੰ ਬਾਜ਼ਾਰ ਨਾਲੋਂ ਹਟ ਕੇ ਚੀਜ਼ਾਂ ਮਿਲ ਜਾਂਦੀਆਂ। ਆਹ ਦੇਖੋ ਕਲਰ ਮੈਚਿੰਗ ਕਿੰਨੀ ਸ਼ਾਨਦਾਰ, ਉਹ ਕਿਆ ਹੀ ਬਾਤਾਂ ਨੇ। ਸਾਰੀ ਆਰੀ ਵਰਕ ਦੀ ਸ਼ਲਵਾਰਾਂ, ਫਰਸ਼ੀ ਸਲਵਾਰ ਬਣੀ ਹੈ, ਵਿੱਚ ਪੈਚ ਵਰਕ ਹੈ, ਮਿਰਰ ਵਰਕ ਆ। ਲਾਸਟ ਕਲਰ ਸਾਡੇ ਕੋਲ ਇਹ ਪੰਜ ਕਲਰ ਆ। ਪੰਜੇ ਕਲਰ ਤੁਸੀਂ ਇੰਨਾ ਕਨਫਿਊਜ਼ ਹੋ ਜਾਓਗੇ ਨਾ, ਕਿਉਂਕਿ ਪੰਜੇ ਕਲਰ ਬਹੁਤ ਜੱਚਦੇ, ਬਹੁਤ ਜ਼ਿਆਦਾ ਕਲਰ ਮੈਚਿੰਗਾਂ ਜੱਚਦੀਆਂ, ਠੀਕ ਹੈ। ਓਕੇ ਦੀ ਰਿਪੋਰਟ ਮਾਲ ਹੈ, ਮੇਰੇ ਕੋਲ ਓਵਰ ਤੋਂ ਓਵਰ ਬੁਕਿੰਗ ਚੱਲਦੀ ਪਈ ਹੈ। ਸੂਟ ਦਾ ਰੇਟ ਸਿਰਫ ਸਾਢੇ ਪੰਜ ਸੌ ਰੁਪਏ ਦੇ ਦਾਂਗਾ, ਬਟ ਇਹ ਆ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਪਊਗਾ। ਮਾਲ ਲਿਆਂਦਾ ਬਿਲਕੁਲ ਟ੍ਰੈਂਡਿੰਗ ਆਰਟੀਕਲ, ਮਤਲਬ ਪੂਰਾ Instagram ਤੇ ਚੈੱਕ ਕਰ ਲਿਓ ਜੇ ਤੁਹਾਨੂੰ ਇਦਾਂ ਦਾ ਆਰਟੀਕਲ ਕਿਤੋਂ ਮਿਲ ਵੀ ਜਾਵੇ ਤਾਂ। ਪਿਓਰ ਕਾਟਨ ਦਾ ਫੈਬਰਿਕ ਲਾ ਕੇ ਚੈੱਕ ਕਰੋ, ਮੈਂ ਚੀਜ਼ ਬਣਵਾਈ ਹੈ। ਆ ਸਾਰਾ ਕਾਰੀਗਰ ਤੋਂ ਨੀਚੇ ਘੇਰੇ ਤੇ ਔਰਗੈਂਜ਼ਾ ਪਿਆ ਜਾਣਾ, ਪੂਰਾ ਪ੍ਰੋਪਰ ਵਰਕ ਕਰਾਤਾ, ਠੀਕ ਹੈ। ਇਹ ਇਸ ਕਰਕੇ ਵੀ ਜਿਨ੍ਹਾਂ ਨੇ ਫਰੋਕ ਸੂਟ ਬਣਾਉਣੇ ਆ, ਪੂਰੇ ਫਲੇਅਰ ਤੇ ਇੱਦਾਂ ਤੁਹਾਡਾ ਡਿਜ਼ਾਈਨ ਆਊਗਾ, ਇੱਦਾਂ ਬਾਹਾਂ ਤੇ ਆਊਗਾ, ਸਲਵਾਰ ਤੇ ਆਊਗਾ, ਬਹੁਤ ਪਿਆਰੀ ਚੀਜ਼ ਲੱਗੂਗੀ। ਮਤਲਬ ਜੇ ਕਿਸੇ ਨੇ ਸਿੰਗਲ ਪੀਸ ਡਰੈਸ ਬਣਾਉਣੀ ਆ ਤਾਂ ਵੀ ਬੜੀ ਸ਼ਾਨਦਾਰ ਬਣੂਗੀ, ਕਿਸੇ ਨੇ ਕੋਟ ਸੈੱਟ ਬਣਾਉਣਾ ਤਾਂ ਵੀ ਬਹੁਤ ਘੈਂਟ ਬਣੂਗਾ। ਇੱਦਾਂ ਘੇਰੇ ਤੇ ਡਿਜ਼ਾਈਨ ਆਊਗਾ ਇਹਦਾ, ਤੇ ਇਹਨੂੰ ਤੁਸੀਂ ਬਾਹਾਂ ਤੇ ਵੀ ਯੂਜ਼ ਕਰ ਸਕਦੇ ਆ। ਬਾਕੀ ਸਾਰਾ ਸੂਟ ਪ੍ਰਿੰਟਡ ਰਹੂਗਾ, ਦੁਪੱਟਾ ਤੁਸੀਂ ਆਪ ਲਾਉਣਾ ਹੈ, ਦੁਪੱਟੇ ਤੋਂ ਬਿਨਾਂ ਰੈਡੀ ਕਰਕੇ ਦਿੱਤਾ ਵਾ। ਚੀਜ਼ ਬਹੁਤ ਸੋਹਣੀ ਕਾਰੀਗਰ ਬਣਾ ਕੇ ਲਿਆਇਆ। ਸਾਡੀ ਰੀਲ ਤੋਂ ਬਾਅਦ ਬਾਜ਼ਾਰ 'ਚ ਕਾਪੀ ਹੋਣੀ ਸ਼ੁਰੂ ਹੋ ਗਈ। ਇਹ ਕਨਸੈਪਟ ਬਾਜ਼ਾਰ 'ਚ ਲੋਕਾਂ ਨੂੰ ਬਾਅਦ 'ਚ ਪਤਾ ਲੱਗਣੀ, ਤੇ ਉਸ ਤੋਂ ਬਾਅਦ ਮੈਂ ਰੀਲ ਬਹੁਤ ਲੇਟ ਪਾਉਣਾ, ਕਿਉਂਕਿ ਮੈਂ ਕਾਫੀ ਮਾਲ ਵੇਚ ਚੁੱਕਾ ਆਪਣੀ ਦੁਕਾਨ ਤੇ। ਅਸੀਂ ਕਾਪੀਆਂ ਉਸ ਤੋਂ ਬਾਅਦ ਵਧੀਆ, ਪਹਿਲਾਂ ਆਪਣੇ ਕਸਟਮਰਾਂ ਨੂੰ ਮਾਲ ਵੇਚ ਦਈਦਾ। ਚੀਜ਼ ਚੈੱਕ ਕਰੋ ਕਿੰਨੀ ਸ਼ਾਨਦਾਰ, ਠੀਕ ਹੈ। ਆ ਰੈੱਡ ਕਲਰ ਦਾ ਕਲਰ ਦਾ ਉਠਾ ਦੇਖੋ ਕਿੰਨਾ ਜ਼ਿਆਦਾ, ਇਹਦੀ ਪ੍ਰੋਪਰ ਡਿਜ਼ਾਈਨ ਆਊਗਾ ਪੂਰਾ ਤੁਹਾਡੇ ਘੇਰੇ ਤੇ, ਬਾਹਾਂ ਤੇ, ਸਲਵਾਰ ਤੇ, ਜਿਹੜਾ ਮਰਜ਼ੀ ਕਸਟਮਰ ਇਹ ਚੀਜ਼ ਬਣਾ ਸਕਦਾ। ਤੁਸੀਂ ਆਪਣੇ ਹਿਸਾਬ ਨਾਲ ਕਸਟਮਾਈਜ਼ ਕਰਾਣੀ ਹੈ, ਠੀਕ ਹੈ। ਅਸੀਂ ਤੁਹਾਨੂੰ ਡਿਜ਼ਾਈਨ ਆ ਘੇਰੇ ਦਾ ਬਣਵਾ ਕੇ ਦਿੱਤਾ ਵਾ। ਸੂਟ ਦੇ ਪ੍ਰਿੰਟ ਸਾਰੇ ਬੜੇ ਇੰਪੋਰਟੈਂਟ ਨੇ, ਲੱਭਿਆਂ ਲੱਭਿਆਂ ਲੱਭੂਗੇ ਨਹੀਂ। ਕਲਰ ਦੇਖੀ ਕਿੰਨਾ ਸ਼ਾਨਦਾਰ ਕਲਰ ਆ, ਉਹ ਹੋ ਉੱਪਰ ਪ੍ਰਿੰਟਿੰਗ ਦੇਖੋ ਕਿੰਨੀ ਘੈਂਟ ਹੈ, ਠੀਕ ਹੈ। ਇਹ ਇਦਾਂ ਦੀ ਚੀਜ਼ਾਂ ਦੇ ਅਸੀਂ ਕਸਟਮਰ ਤੋਂ ਪੰਦਰਾਂ ਪੰਦਰਾਂ ਸੌ ਰੁਪਏ ਵੀ ਲੈ ਸਕਦੇ ਹਾਂ, ਬਟ ਅਸੀਂ ਰੇਟ ਕੱਢ ਕੇ ਦਵਾਂਗੇ ਬਹੁਤ ਰੀਜ਼ਨੇਬਲ। ਜਿਹੜਾ ਸੂਟ ਦਾ ਰੇਟ ਆ ਸਕਰੀਨ ਤੇ ਮੈਂਸ਼ਨ ਹੋਊਗਾ। ਕਲਰ ਸਾਰੇ ਨਵੇਂ, ਘੇਰੇ ਬਹੁਤ ਸ਼ਾਨਦਾਰ ਬਣੇ ਹੋਏ ਆ, ਠੀਕ ਹੈ। ਤੇ ਆਹ ਚੈੱਕ ਕਰੋ, ਸਿਰਫ ਪ੍ਰੋਪਰ ਫਰੋਕ ਬਣਾਏ ਹੋਏ ਇਹਦੀ ਬਹੁਤ ਸ਼ਾਨਦਾਰ ਬਣੂਗੀ, ਤੇ ਕੱਪੜਾ ਬਹੁਤ ਖੁੱਲਾ ਡੁੱਲਾ ਆਇਆ। ਮੇਰੇ ਹਿਸਾਬ ਨਾਲ ਵੱਡੇ ਪੰਨੇ ਦੇ ਫੈਬਰਿਕ ਚਾਰ ਚਾਰ ਮੀਟਰ ਕੱਪੜਾ ਲਵਾਤਾ ਮੈਂ, ਕਿਉਂਕਿ ਮੈਨੂੰ ਪਤਾ ਫਰੋਕਾਂ 'ਚ ਕੱਪੜਾ ਐਕਸਟਰਾ ਲੱਗਦਾ। ਆਹ ਦੇਖੋ ਘੇਰਾ ਕਿੰਨਾ ਸ਼ਾਨਦਾਰ ਹੈ, ਠੀਕ ਹੈ। ਜਿਹੜੇ ਮਰਜ਼ੀ ਰੰਗ ਦੀ ਬੁਕਿੰਗ ਪਾ ਲਓ, ਪੰਜ ਰੰਗਾਂ 'ਚ ਮਾਲ ready. First colour, second colour, third colour, ਆਹ ਸਭ ਤੋਂ ਜ਼ਿਆਦਾ ਸੋਹਣਾ ਕਲਰ ਲੱਗਿਆ ਮੈਨੂੰ, ਆ ਵੀ ਬਹੁਤ ਘੈਂਟ ਕਲਰ ਹੈ ਰੈੱਡ, ਪੰਜਵਾਂ ਮਸਟਰਡ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ। Thank you. Fashion ਨਾਲ ਚੱਲਣਾ ਚਾਹੁੰਦੇ ਆ ਤਾਂ ਫੈਸ਼ਨ ਵਾਲੀ ਚੀਜ਼ ਹੈ, ਸਭ ਤੋਂ ਸੋਹਣੀ ਚੀਜ਼ ਹੈ, ਇਸ ਟਾਈਮ ਵੀ ਸਭ ਤੋਂ ਟ੍ਰੈਂਡਿੰਗ। ਬਹੁਤ ਪਿਆਰਾ ਸੂਟ ਰੈਡੀ ਕੀਤਾ ਕਾਟਨ ਦੇ ਵਿੱਚ, ਕਾਟਨ ਬਰਬਰੀ ਦੇ ਵਿੱਚ, ਬੜੀ ਸੋਹਣੀ ਚੀਜ਼ ਹੈ। ਮਤਲਬ ਬਰਬਰੀ ਕਾਟਨ ਦਾ ਫੈਬਰਿਕ ਆਊਗਾ, ਲਿਲਨ ਕਾਟਨ ਵੀ ਬੋਲ ਸਕਦੇ ਇਹਨੂੰ, ਠੀਕ ਹੈ। ਲਿਲਨ ਬੇਸ ਦੇ ਉੱਤੇ ਰੈਡੀ ਕੀਤਾ ਹੋਇਆ ਵਾ। ਪੀਸ ਦਾ ਕੱਪੜਾ ਦਿਖਾਈਏ ਤੁਹਾਡੇ ਲਾਗੇ ਤੋਂ, ਕਿੰਨਾ ਸ਼ਾਨਦਾਰ ਕੱਪੜਾ ਵਾ। ਫਰੰਟ ਦੇਖੋ ਕਿੰਨਾ ਸੋਹਣਾ ਬਣਿਆ ਇਹਦਾ, ਬਹੁਤ ਪਿਆਰਾ ਫਰੰਟ ਬਣਿਆ ਹੋਇਆ, ਠੀਕ ਹੈ। ਤੇ ਪੂਰਾ ਥ੍ਰੈਡ ਵਰਕ ਦਾ ਆਊਗਾ, ਬੜਾ ਸੋਹਣਾ। ਥ੍ਰੈਡ ਦੀ ਸਫਾਈ ਦੇਖੋ ਕਿੰਨੀ ਜ਼ਿਆਦਾ। ਮਤਲਬ ਜਿਨ੍ਹਾਂ ਨੂੰ ਕੁਝ ਟ੍ਰੈਂਡਿੰਗ ਚਾਹੀਦਾ ਤੇ ਨਵੀਂ ਚੀਜ਼ ਚਾਹੀਦੀ ਹੈ ਨਾ, ਆ ਘੇਰੇ ਤੇ ਇੱਧਰ ਲੈਸਿਸ ਵਰਕ ਉੱਪਰ ਵਰਕ ਕੀਤਾ ਹੋਇਆ, ਠੀਕ ਹੈ। ਆਹ ਨਾਲ ਲੈਸਿਸ ਦਾ ਵਰਕ ਅਲੱਗ ਐਕਸਟਰਾ ਦਿੱਤਾ ਵਾ, ਇਹ ਤੁਹਾਡੇ ਪੈਂਟ ਤੇ ਜਾਂ ਬਾਜੂ ਤੇ ਆ ਜਾਊਗਾ, ਠੀਕ ਹੈ। ਤੇ ਨਾਲ ਇਹਦੇ ਮੈਂ ਦੁਪੱਟਾ ਰੈਡੀ ਕਰਾਇਆ ਪਿਓਰ ਚਨੌਨ ਦਾ। ਦੁਪੱਟਾ ਵੀ ਦੇਖਣ ਵਾਲਾ, ਬੜਾ ਪਿਆਰਾ ਦੁਪੱਟਾ ਬਣਿਆ। ਆਹ ਚੈੱਕ ਕਰੋ ਦੁਪੱਟੇ ਦਾ ਸਟਾਈਲ, ਆਏ ਹੋਏ ਹੋਏ ਹੋਏ, ਪੂਰਾ ਸਟਾਈਲਿਸ਼ ਦੁਪੱਟਾ, ਪਿਓਰ ਚਨੌਨ ਦਾ ਦੁਪੱਟਾ ਰਹੂਗਾ। ਦੁਪੱਟੇ ਦੇ ਵਰਕ ਦੇਖੋ ਕਿੰਨਾ ਸੋਹਣਾ, ਸੂਟ ਦੀ ਕੁਆਲਿਟੀ ਦੇਖੋ ਕਿੰਨੀ ਸ਼ਾਨਦਾਰ ਹੈ, ਬਹੁਤ ਜਚਿਆ ਡਿਜ਼ਾਈਨ, ਸਭ ਤੋਂ ਟ੍ਰੈਂਡਿੰਗ ਆਈਟਮ ਹੈ। ਦੂਸਰਾ ਕਲਰ, ਪਹਿਲਾ ਵਾਈਟ ਕਲਰ, ਦੂਸਰਾ ਕਲਰ ਚ ਬਲੈਕ ਰੈਡੀ ਹੋਇਆ ਵਾ। ਕਲਰ ਦੇਖੋ ਜੀ ਕਿੰਨੇ ਸੋਹਣੇ ਨੇ, ਧਾਗੇ ਦੀ ਧਾਗੇ ਦਾ ਡਿਜ਼ਾਈਨ ਦਿਖਾ ਕਿੰਨਾ ਸੋਹਣਾ। ਕੱਪੜੇ ਦੀ ਕੁਆਲਿਟੀ ਦੇਖ ਕੇ ਤੁਹਾਨੂੰ ਮਜ਼ਾ ਆ ਜਾਊਗਾ। ਤੇ ਸੂਟ ਦਾ ਰੇਟ ਬਹੁਤ ਰੀਜ਼ਨੇਬਲ ਆ, ਮਤਲਬ ਕਿ ਕੋਈ ਪੈਂਤੀ ਪੈਂਤੀ ਸੌ ਸੂਟ ਦਾ ਰੇਟ ਨਹੀਂ ਹੈ। ਰੇਟ ਨਿਕਲੂਗਾ ਬਾਈ ਸੌ ਪੰਜਾਹ ਰੁਪਏ, ਬਟ ਸੂਟ ਦੀ ਕੁਆਲਿਟੀ ਉਸ ਤੋਂ ਜ਼ਿਆਦਾ ਹੈ, ਬਹੁਤ ਐਕਸਟਰਾ ਕੁਆਲਿਟੀ ਲੱਗੀ ਹੋਈ ਹੈ, ਬਹੁਤ ਪਿਆਰੀ ਚੀਜ਼ ਹੈ। ਤੇ ਬਲੈਕ ਕਲਰ ਤੀਸਰਾ ਕਲਰ ਚ ਆਊਗਾ, ਗੋਲਡ ਮਤਲਬ ਕਿ ਸਕਿਨ ਕਲਰ ਹੈ, ਬਹੁਤ ਸੋਹਣੀ ਕਲਰ ਹੈ ਵੀ, ਬਹੁਤ ਸੋਹਣੀ ਕਲਰ ਮੈਚਿੰਗ ਹੈ। ਦੁਪੱਟੇ ਦੇਖੋ ਨਾਲ ਕਿੰਨੇ ਸ਼ਾਨਦਾਰ ਹੈ। ਸੂਟ ਜਿਹੜੇ ਮਰਜ਼ੀ ਰੰਗ ਦਾ ਤੁਸੀਂ ਆਰਡਰ ਪਾ ਸਕਦੇ ਆ, ਦੁਪੱਟੇ ਬੜੇ ਪਿਆਰੇ ਬਣੇ ਹੋਏ ਆ। ਤੇ ਚੌਥਾ ਕਲਰ ਹੈਗਾ ਸਾਡੇ ਕੋਲ ਮਾਊਸ ਕਲਰ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ ਆਪਣੀ ਮਰਜ਼ੀ ਨਾਲ। ਚਾਰ ਕਲਰ ਚ ਮਾਲ ਰੈਡੀ ਹੈ, ਚਾਰੇ ਕਲਰ ਬਹੁਤ ਏ ਕਲਾਸ ਨੇ, ਦੁਪੱਟੇ ਬੜੇ ਸ਼ਾਨਦਾਰ ਬਣੇ ਹੋਏ ਆ। ਸੂਟ ਸਿਰਫ ਬਾਈ ਸੌ ਪੰਜਾਹ ਰੁਪਏ ਦਾ ਦਵਾਂਗੇ, ਬੁਕਿੰਗ ਕਰ ਲਿਓ ਜਰੂਰ। ਇਹ ਨਾ ਸੋਚਿਓ ਵੀ ਰੇਟ ਵੱਧ ਹੈ, ਕਿਉਂਕਿ ਕੁਆਲਿਟੀ ਕੱਪੜੇ ਧਾਗੇ ਦੀ ਕੁਆਲਿਟੀ ਦੇਖੋ ਕਿੰਨੀ ਸ਼ਾਨਦਾਰ ਵਿੱਚ। ਚਾਰੇ ਰੰਗ ਦਿਖਾ ਦੇ ਇੱਕ ਵਾਰੀ, ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ ਆਪਣੀ ਮਰਜ਼ੀ ਨਾਲ। ਬਲੈਕ ਕਲਰ ਦੇਖੋ ਕਿੰਨੀ ਗ੍ਰੇਸ ਹੈ, ਠੀਕ ਹੈ। ਆਹ ਵਾਈਟ ਕਲਰ ਦੇਖੋ ਕਿੰਨੀ ਗ੍ਰੇਸ ਹੈ। Okay, thank you. Premium cotton ਦੇ ਸੂਟਾਂ 'ਚ ਚਿਕਨਕਾਰੀ ਦੇ ਸਲਵਾਰਾਂ ਲਾ ਕੇ ਬੜੇ ਸੋਹਣੇ ਸੂਟ ਹੈ। ਇਹ ਵੀਡੀਓ ਸਿਰਫ ਪਾਉਣ ਦਾ ਮੇਨ ਸਾਡਾ ਮੰਤਵ ਇਹ ਆ ਵੀ ਤੁਸੀਂ ਪੁਰਾਣੇ ਡਿਜ਼ਾਈਨ ਮੰਗੀ ਜਾਂਦੇ, ਪੁਰਾਣੇ ਡਿਜ਼ਾਈਨ ਖਤਮ ਨੇ, ਅੱਜ ਨਵੇਂ ਡਿਜ਼ਾਈਨ ਆਏ ਆ। ਸਾਰੀ ਫੁੱਲ ਹੈਵੀ ਚਿਕਨਕਾਰੀ ਦੀ ਸਲਵਾਰ ਹੈ। ਇਹ ਸਲਵਾਰ ਦਾ ਰੇਟ ਬਾਜ਼ਾਰ ਦਾ ਰੇਟ ਹੋਊਗਾ ਢਾਈ ਸੌ ਰੁਪਏ ਮੀਟਰ, ਠੀਕ ਹੈ। ਕੱਲੀ ਸਲਵਾਰ ਦਾ ਰੇਟ, ਦੋ ਮੀਟਰ ਸਲਵਾਰ ਲਓਗੇ ਤੁਸੀਂ ਪੰਜ ਸੌ ਰੁਪਏ ਦੀ ਘੱਟ ਤੋਂ ਘੱਟ ਬਣੂਗੀ। ਮੈਂ ਪੂਰਾ ਤੁਹਾਨੂੰ ਸੂਟ ਰੈਡੀ ਕਰਾ ਕੇ ਦਿੱਤਾ, ਖੁੱਲੀ ਡੁੱਲੀ ਕੱਟ ਸ਼ਰਟ ਦੀ, ਸਾਰੀ ਪ੍ਰੀਮੀਅਮ ਕਾਟਨ ਤੇ ਨਾਲ ਸਲਵਾਰ ਚਿਕਨਕਾਰੀ ਦੀ। ਸੂਟ ਦਾ ਰੇਟ ਮੇਰੇ ਕੋਲ ਤੁਸੀਂ ਲੈ ਲਓ ਅੱਠ ਸੌ ਰੁਪਏ ਦੇ ਦੋ ਸੂਟ, ਅੱਠ ਸੌ ਰੁਪਏ ਦੇ ਦੋ ਸੂਟ, ਸਿੰਗਲ ਸੂਟ ਮਿਲੂਗਾ ਅੱਠ ਸੌ ਦਾ, ਤੇ ਮੈਂ ਇੱਕ ਦੇ ਨਾਲ ਇੱਕ ਸੂਟ ਫ੍ਰੀ ਦੇਣਾ ਵਾ ਤੁਹਾਨੂੰ। ਸਾਰੀ ਪ੍ਰੀਮੀਅਮ ਕਾਟਨ ਲੱਗੀ ਆ, ਚਿਕਨਕਾਰੀ ਦੀ ਸਲਵਾਰਾਂ ਨੇ ਨਾਲ, ਯਕੀਨ ਮੰਨੋ, ਹੋਲਸੇਲ ਤੋਂ ਵੀ ਘੱਟ ਰੇਟ ਤੇ ਮਾਲ ਵੇਚਦੇ ਪਏ ਆ। ਪੂਰਾ ਹੈਵੀ ਸਲਵਾਰ ਹੈ ਚਿਕਨ ਦੀ, ਪੂਰੀ ਹੈਵੀ, ਤੇ ਅੱਠ ਸੌ ਦੇ ਦੋ ਸੂਟ ਹੈ। ਤੇ ਇਹਦੇ ਚੋਂ ਕਮਾਈ ਕਮਾਈ ਸਿਰਫ ਇਹ ਆ ਵੀ ਕੁਆਂਟੀਟੀ ਨਾਲ ਸਾਨੂੰ ਬਚਤ ਹੈ। ਉੱਦਾਂ ਮਤਲਬ ਕਿ ਜੇ ਮੰਨ ਕੇ ਚਲੋ ਇੱਕ ਇੱਕ ਸੂਟ 'ਚ ਕੋਈ ਇਹਦੀ ਖਾਸ ਬਚਤ ਨਹੀਂ ਹੈਗੀ। ਆਹ ਸਲਵਾਰਾਂ ਦੇਖੋ ਨਾਲ ਪੂਰੀਆਂ ਹੈਵੀ, ਬਲੈਕ ਕਲਰ ਦੀ ਬਾਟਮ ਆ ਗਈ ਵਿੱਚ ਹੀ, ਪ੍ਰਿੰਟ ਬਹੁਤ ਪਿਆਰਾ, ਠੀਕ ਹੈ। ਤੇ ਆਹ ਚੈੱਕ ਕਰੋ, ਬੜਾ ਸੋਹਣਾ ਚੈੱਕ ਵਾਲਾ ਪ੍ਰਿੰਟ ਹੈ। ਚਾਰ ਸੌ ਰੁਪਏ 'ਚ ਕਿਹੜਾ ਕਸਟਮਰ ਛੱਡੂਗਾ ਜੀ? ਮੇਰੇ ਕੋਲ ਬਹੁਤ ਜ਼ਿਆਦਾ ਬੁਕਿੰਗ ਹੈ, ਸਿਰਫ ਕਸਟਮਰ ਪਿਛਲੇ ਸੂਟਾਂ ਦੀ ਬੁਕਿੰਗ ਪਾਈ ਜਾਂਦੇ ਪਏ ਆ, ਤੇ ਦੁਕਾਨ ਤੇ ਬਹੁਤ ਜ਼ਿਆਦਾ ਸੇਲ ਹੈ ਮੇਰੇ ਕੋਲ ਇਹ ਮਾਲ ਦੀ। ਸੂਟ ਦਾ ਰੇਟ ਮੈਂ ਦਊਂਗਾ ਸਿਰਫ ਅੱਠ ਸੌ ਰੁਪਏ, ਇੱਕ ਦੇ ਨਾਲ ਇੱਕ ਸੂਟ ਫ੍ਰੀ। ਚਿਕਨਕਾਰੀ ਦੀ ਸਲਵਾਰਾਂ ਲਾ ਕੇ। ਆਹ ਕਲਰ ਦੇਖੀ ਕਿੰਨਾ ਸ਼ਾਨਦਾਰ ਹੈ। ਜਿਹੜੇ ਮਰਜ਼ੀ ਰੰਗ ਦਾ ਤੁਸੀਂ ਆਰਡਰ ਪਾਓ ਆਪਣੀ ਮਰਜ਼ੀ ਨਾਲ, ਠੀਕ ਹੈ। ਦੋ ਸੂਟ ਤੋਂ ਘੱਟ ਆਰਡਰ ਨਹੀਂ ਹੋਣਾ। ਕਲਰ ਦੇਖੋ ਕਿੰਨਾ ਸ਼ਾਨਦਾਰ, ਜਿੰਨੀ ਮਰਜ਼ੀ ਕੁਆਂਟੀਟੀ ਲਿਖਾ ਦਿਓ, ਮਾਲ ਫੁੱਲ ਫਲੈਸ਼ ਰੈਡੀ ਹੈ, ਠੀਕ ਹੈ ਜੀ। ਰਿਓਨ ਕਾਟਨ ਦੇ ਸੂਟ ਬਣ ਕੇ ਆਏ ਆ ਸਾਡੇ ਕੋਲੇ। ਇਹ ਆਊਗੀ ਵਿਸਕੋਸ, ਮਤਲਬ ਵਧੀਆ ਵਾਲੀ ਕੁਆਲਿਟੀ ਹੈ ਤੇ ਕੱਪੜੇ ਦੀ ਕੁਆਲਿਟੀ ਬਹੁਤ ਟੌਪ ਕਲਾਸ ਰਹੂਗੀ। ਕਲਰ ਤੁਸੀਂ ਦੇਖ ਸਕਦੇ ਕਿੰਨੇ ਕਿੰਨੇ ਸੋਹਣੇ ਆਏ ਆਪਣੇ ਬਣ ਕੇ। ਡਿਜ਼ਾਈਨ ਦੀ ਡਿਟੇਲ ਚੈੱਕ ਕਰੋ ਜੀ। ਆਲ ਓਵਰ ਸੂਟ ਆਊਗਾ ਰਨਿੰਗ, ਮਤਲਬ ਕਿ ਪੂਰੇ ਥਾਨਾਂ ਦੇ ਥਾਨ ਆਪਾਂ ਮੰਗਾ ਲਏ ਆ ਕਿ ਜਿੰਨੀ ਮਰਜ਼ੀ ਕਟਿੰਗ ਕਰਾ ਸਕਦੇ। ਵੈਸੇ ਪੂਰੇ ਸੂਟ ਦੀ ਕੱਟ ਸਾਢੇ ਤਿੰਨ ਮੀਟਰ ਵੱਡੇ ਪੰਨੇ ਦੇ ਫੈਬਰਿਕ ਹੈ ਤੇ ਸੂਟਾਂ ਦੇ ਹਿਸਾਬ ਨਾਲ ਤੁਸੀਂ ਆਰਡਰ ਪਾਣਾ ਵਾ। ਕੱਪੜੇ ਦੇ ਇੰਨਾ ਕੁ ਜ਼ਿਆਦਾ ਸੌਫਟ ਹੋਊਗਾ ਵੀ ਤੁਸੀਂ ਸਾਰਿਆਂ ਨੂੰ ਸੂਟ ਪਾਉਣ ਦਾ ਮਜ਼ਾ ਆ ਜਾਊਗਾ। ਵਧੀਆ ਕੁਆਲਿਟੀ ਦੀ ਰਿਓਨ ਹੈ, ਠੀਕ ਹੈ। ਓਰੀਜਨਲ ਮਾਲ ਸਾਰਾ ਪਿਓਰ ਦਾ ਮਾਲ ਹੈ ਤੇ ਸੂਟ ਦਾ ਰੇਟ ਆਪਾਂ ਦਵਾਂਗੇ, ਸੂਟ ਦਾ ਰੇਟ ਮਾਰਕੀਟ ਤੋਂ ਮਿਲੂਗਾ ਤੁਹਾਨੂੰ ਸਾਢੇ ਛੇ ਸੌ, ਸੱਤ ਸੌ, ਜੋ ਵੀ ਕੁਆਲਿਟੀ ਹੈ, ਠੀਕ ਹੈ। ਤੁਹਾਨੂੰ ਵੀ ਪਤਾ ਹਰ ਕੁਆਲਿਟੀ ਦਾ ਅਲੱਗ-ਅਲੱਗ ਰੇਟ ਹੁੰਦਾ। ਇਹ ਸੂਟ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਪੰਜ ਸੌ ਦਾ, ਪੰਜ ਸੌ ਰੁਪਏ ਦੀ ਰੇਂਜ ਸੂਟ ਦੇਵਾਂਗੇ। ਆਲ ਓਵਰ ਸੂਟ ਰਹੂਗੇ। ਪ੍ਰਿੰਟ ਤੁਸੀਂ ਚੈੱਕ ਕਰ ਸਕਦੇ, ਜਿਵੇਂ ਸੂਟ ਹੈਗਾ ਉਵੇਂ ਰਹੂਗਾ। ਜਿੰਨੇ ਮਰਜ਼ੀ ਧੋ ਪਾ ਲਿਓ, ਕੁੱਟ ਕੁੱਟ ਕੇ ਹੰਢਾ ਲਿਓ, ਕੱਪੜੇ ਦੀ ਕੁਆਲਿਟੀ ਦੀ ਫੁੱਲ ਗਾਰੰਟੀ ਨਾਲ ਮਾਲ ਵੇਚਣਾ ਵਾ। ਪਿਓਰ ਰਿਓਨ ਵਿਸਕੋਸ ਦੀ, ਨਾ ਇਹ ਖੁੱਲੂਗਾ ਨਾ ਇਹ ਇਕੱਠਾ ਹੋਊਗਾ ਤੇ ਸਭ ਤੋਂ ਟੌਪ ਕਲਾਸ ਕੁਆਲਿਟੀ ਦਾ ਮਾਲ ਹੈ। ਮਤਲਬ ਕੁਆਲਿਟੀ ਦਾ ਆਪਣੇ ਆਪ ਮੂੰਹੋਂ ਬੋਲਦੀ ਹੈ, ਕੁਆਲਿਟੀ ਇੰਨੀ ਸ਼ਾਨਦਾਰ ਹੈ ਇਹਦੀ, ਕਿਉਂਕਿ ਕਲਰ ਮੈਚਿੰਗ ਵੀ ਇੰਨੀਆਂ ਸ਼ਾਨਦਾਰ ਹੈ। ਕਲਰ ਦੇ ਹਿਸਾਬ ਨਾਲ ਕੁਆਲਿਟੀ ਦਾ ਪਤਾ ਲੱਗ ਜਾਂਦਾ ਨਾਲ ਹੀ ਉਸੇ ਟਾਈਮ। ਇੰਨਾ ਕੁ ਜ਼ਿਆਦਾ ਸੋਹਣਾ ਕੱਪੜਾ, ਇੰਨਾ ਕੁ ਸੌਫਟ ਕੱਪੜਾ, ਜਾਣੀ ਕਿ ਸਭ ਤੋਂ ਜ਼ਿਆਦਾ ਇਸ ਟਾਈਮ ਵਾਇਰਲ ਚੱਲ ਰਿਹਾ ਇਹ ਇਹ ਵਾਲੀ ਰੀਲ ਸਭ ਤੋਂ ਵਾਇਰਲ ਜਾ ਰਹੀ ਹੈ, ਕਿਉਂਕਿ ਇਹ ਆਈਟਮ ਦੀ ਸਾਰਿਆਂ ਨੂੰ ਡਿਮਾਂਡ ਹੈ। ਕਲਰ ਮੈਚਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਕਲਰ ਦੇਖੋ ਕਿੰਨਾ ਪਿਆਰਾ। ਸੂਟ ਆਲ ਓਵਰ ਬਣੂਗਾ, ਠੀਕ ਹੈ, ਵਿਦਆਊਟ ਦੁਪੱਟਾ ਪੰਜ ਸੌ ਦਾ ਸੂਟ ਹੈ। ਮਤਲਬ ਹਜ਼ਾਰ ਦੇ ਦੋ ਸੂਟ ਆਰਡਰ ਪਾਓ ਰੱਜ ਕੇ। ਸੂਟ ਦੀ ਕੁਆਲਿਟੀ ਦੀ ਗਾਰੰਟੀ ਵੀ ਸਾਡੀ ਆਪਣੀ ਹੈ, ਮਤਲਬ ਕਿ ਪੂਰਾ ਵਧੀਆ ਮਾਲ ਭੇਜਾਂਗੇ। ਤੁਸੀਂ ਸਿਰਫ ਜਿਹੜਾ ਰੰਗ ਤੁਹਾਨੂੰ ਚੰਗਾ ਲੱਗਦਾ ਸਕਰੀਨਸ਼ਾਟ ਮਾਰੋ। ਰਾਇਲ ਬਲੂ ਮੈਚਿੰਗ ਨਾਲ ਦੇਖੋ ਕਿੰਨਾ ਸ਼ਾਨਦਾਰ। ਤੁਸੀਂ ਦੁਪੱਟੇ ਘਰੋਂ ਮੈਚ ਵੀ ਕਰ ਸਕਦੇ ਆ, ਠੀਕ ਹੈ। ਕਈ ਵਾਰ ਘਰਾਂ 'ਚ ਵੀ ਦੁਪੱਟੇ ਹੁੰਦੇ ਆ ਤੇ ਆਪਣੇ ਲੈ ਕੇ ਰੈਡੀ ਵੀ ਕਰਾ ਸਕਦੇ ਆ। ਬਲੈਕ ਕਲਰ ਦੇਖੋ ਕਿੰਨਾ ਸ਼ਾਨਦਾਰ ਆ, ਵਿੱਚ ਵਾਈਟ ਕਲਰ ਦਾ ਪ੍ਰਿੰਟ ਰਹੂਗਾ। ਆਲ ਓਵਰ ਸੂਟ ਬਣਨਾ ਵਾ, ਠੀਕ ਹੈ। ਪੰਜ ਸੌ ਦਾ ਸੂਟ ਬਣੂਗਾ ਸਿਰਫ, ਕੋਈ ਰੇਟ ਜ਼ਿਆਦਾ ਨਹੀਂ ਹੈ। ਕੁਆਲਿਟੀ ਮੇਰੀ ਬਹੁਤ ਟੌਪ ਹੈ, ਰੇਟ ਦੇ ਹਿਸਾਬ ਨਾਲ ਬਿਲਕੁਲ ਘੱਟ ਰੇਟ ਹੈ, ਕੋਈ ਜ਼ਿਆਦਾ ਰੇਟ ਨਹੀਂ ਹੈ। ਹਜ਼ਾਰ ਰੁਪਏ ਦੇ ਦੋ ਸੂਟ, ਆਲ ਓਵਰ ਸੂਟ ਹੈ, ਪਿਓਰ ਰਿਓਨ ਦੀ ਕੁਆਲਿਟੀ, ਬਹੁਤ ਇੰਪੋਰਟੈਂਟ ਮਾਲ ਹੈ, ਠੀਕ ਹੈ। ਸਾਰਾ ਆਲ ਓਵਰ ਸੂਟ ਮਿਲੂਗੇ। Thank you. ਸਭ ਤੋਂ ਟ੍ਰੈਂਡਿੰਗ ਰੀਲ ਆ ਡਿਜ਼ਾਈਨ ਦੀ, ਠੀਕ ਹੈ। ਤੇ ਬਹੁਤ ਸੋਹਣਾ ਸੂਟ ਬਣਾਇਆ ਤੁਹਾਡੇ ਸਾਰਿਆਂ ਲਈ, ਪੂਰਾ ਥ੍ਰੈਡ ਵਰਕ ਦੇ ਵਿੱਚ ਪਲੇਨ ਫੈਬਰਿਕ ਆਊਗਾ। ਫੈਬਰਿਕ ਹੈਗਾ ਪਿਓਰ ਕਾਟਨ ਦਾ, ਠੀਕ ਹੈ। ਤੇ ਉੱਪਰ ਨੈਕ ਦੇਖੋ ਕਿੰਨਾ ਸੋਹਣਾ, ਲਿਲਨ ਕਾਟਨ ਦੇ ਫੈਬਰਿਕ ਤੇ ਸੂਟ ਬਣਿਆ ਵਾ। ਘੇਰਾ ਦੇਖੋ ਕਿੰਨਾ ਸ਼ਾਨਦਾਰ ਬਣਵਾਇਆ ਵਾ, ਠੀਕ ਹੈ। ਤੇ ਨਾਲ ਇਹਦੀ ਇਹਦੀ ਸਲੀਵਸ ਆਉਂਗੇ ਜਿੱਦਾਂ ਵੀਡੀਓ 'ਚ ਬਣੀ ਹੋਈਆਂ, ਸੇਮ ਵੀਡੀਓ ਵਾਲਾ ਡਿਜ਼ਾਈਨ ਰੈਡੀ ਕਰਤਾ। ਆਹ ਦੇਖੋ ਕਿੰਨੀਆਂ ਸੋਹਣੀਆਂ ਸਲੀਵਸ ਨੇ ਤੇ ਨਾਲ ਇਹਦੇ ਆਪਾਂ ਸਲਵਾਰ ਵੀ ਰੈਡੀ ਕੀਤੀ ਹੈ। ਪੂਰਾ ਨੀਟ ਐਂਡ ਕਲੀਨ ਕੰਮ। ਸੂਟ ਇੰਨੀ ਕੁ ਵੱਡੀ ਆਫਰ 'ਚ ਦੇ ਦਾਂਗੇ, ਸੂਟ ਦਾ ਰੇਟ ਨਿਕਲਣਾ ਚਾਹੀਦਾ ਸੀਗਾ ਪੰਦਰਾਂ ਸੌ ਪਚਾਨਵੇਂ ਰੁਪਏ, ਦੁਪੱਟਾ ਨਾਲ ਕੋਟੇ ਡੋਰੀਆ ਦਾ। ਆਫਰ 'ਚ ਦੇ ਦਾਂਗੇ ਸੂਟ ਸਿਰਫ ਤੇ ਸਿਰਫ ਪੰਦਰਾਂ ਸੌ ਦੇ ਦੋ ਸੂਟ, ਸਾਢੇ ਸੱਤ ਸੌ ਰੁਪਏ ਦਾ ਸੂਟ ਦੇ ਦਾਂਗੇ ਕੋਟੇ ਡੋਰੀਆ ਦੇ ਚੁੰਨੀਆਂ ਦੇ ਨਾਲ। ਸੂਟ ਦੇ ਉੱਤੇ ਥ੍ਰੈਡ ਵਰਕ ਦੁਬਾਰਾ ਦਿਖਾ ਦੇ ਕਿੰਨਾ ਸ਼ਾਨਦਾਰ ਹੈ। ਪੂਰਾ ਨੀਟ ਐਂਡ ਕਲੀਨ ਕੰਮ ਮਿਲੂਗਾ। ਦੁਪੱਟੇ ਤੇ ਲੈਸ ਬਹੁਤ ਸੋਹਣੀ ਲੱਗੀ ਹੈ, ਕੋਟੇ ਡੋਰੀਏ ਦਾ ਦੁਪੱਟਾ, ਲਿਲਨ ਕਾਟਨ ਦਾ ਫੈਬਰਿਕ ਹੈ। ਸੂਟ ਦੀ ਬੁਕਿੰਗ ਪਾਓ ਜਿੱਦਾਂ ਮਰਜ਼ੀ, ਸੂਟ ਐਂਡਲੈਸ ਬਣੂਗਾ। ਇੱਕ ਬਾਂਹ ਤੇ ਇੰਨਾ ਵਰਕ ਹੈ, ਦੂਜੀ ਬਾਂਹ ਤੇ ਇੰਨਾ ਵਰਕ ਹੈ, ਨਾਲ ਇਹਦੀ ਸਲਵਾਰ ਤੇ ਵਰਕ ਹੈ। ਘੇਰਾ ਬਹੁਤ ਸ਼ਾਨਦਾਰ ਬਣਿਆ, ਨੈਕ ਬਹੁਤ ਸੋਹਣਾ ਬਣਿਆ। ਵੀਡੀਓ ਅਟੈਚ ਰਹੂਗੀ, ਚੈੱਕ ਜ਼ਰੂਰ ਕਰਿਓ। ਸਿਰਫ ਸੱਤ ਸੌ ਪੰਜਾਹ ਦਾ ਸੂਟ ਬਹੁਤ ਸੋਹਣਾ। Thank you. Design ਤੁਸੀਂ ਸਾਰੇ ਮੰਗਦੇ ਸੀਗੇ, ਸਾਰੇ ਡਿਜ਼ਾਈਨਰ ਪਲਾਜ਼ੋ ਵਾਲੇ ਡਿਜ਼ਾਈਨ ਨੇ, ਬਹੁਤ ਸ਼ਾਨਦਾਰ। ਰੀਸਟਾਕ ਕਰਤਾ ਬੜੇ ਨਵੇਂ ਨਵੇਂ ਰੰਗਾਂ ਨਾਲ। ਇੱਧਰ ਕਲਰ ਚੈੱਕ ਕਰੀ ਚੱਲੋ ਕਿੰਨੇ ਕਿੰਨੇ ਸ਼ਾਨਦਾਰ ਹੈ ਸਾਡੇ ਕੋਲ। ਬਹੁਤ ਯੂਨੀਕਨੈਸ ਕਲਰ ਹੈ, ਬਿਲਕੁਲ ਹਾਈ ਲੈਵਲ ਚੀਜ਼ਾਂ, ਸਲਵਾਰਾਂ ਬਹੁਤ ਸ਼ਾਨਦਾਰ, ਸੂਟ ਦੇ ਪ੍ਰਿੰਟ ਬਹੁਤ ਜ਼ਿਆਦਾ ਸੋਹਣੇ। ਠੀਕ ਹੈ ਜੀ, ਕਲਰ ਦੇਖੀ ਚੱਲੋ, ਜਿਹੜੇ ਮਰਜ਼ੀ ਰੰਗ ਦਾ ਤੁਸੀਂ ਸਕਰੀਨਸ਼ਾਟ ਮਾਰੋਗੇ ਉਹਦਾ ਤੁਹਾਨੂੰ ਆਰਡਰ ਭੇਜ ਦਾਂਗੇ। ਸਲਵਾਰਾਂ ਦੇਖੋ ਨਾਲ ਕਿੰਨੀਆਂ ਸ਼ਾਨਦਾਰ, ਸ਼ਰਟ ਦਾ ਪ੍ਰਿੰਟ, ਕਲਰ ਮੈਚਿੰਗ ਦੇਖੋ ਕਿੰਨੀ ਪਿਆਰੀ ਹੈ। ਉਸ ਤੋਂ ਬਾਅਦ ਆਹ ਕਲਰ ਚੈੱਕ ਕਰੋ ਜੀ, ਬਾਟਮ ਦੇਖੋ ਕਿੰਨੀ ਡਿਜ਼ਾਈਨਰ ਬਾਟਮ ਹੈ। ਮਤਲਬ ਕਿ ਚਾਰ ਚਾਰ ਸੌ ਪੰਜ ਪੰਜ ਸੌ ਮੀਟਰ ਕੱਲਾ ਕੱਪੜਾ ਵਿਕਦਾ ਹੋਊਗਾ ਬਾਟਮ ਦਾ, ਇੰਨਾ ਵਧੀਆ ਕੱਪੜਾ ਲੱਗਿਆ ਹੋਇਆ। ਤੇ ਆਪਾਂ ਪ੍ਰੋਪਰ ਸੂਟ ਬਣਾ ਕੇ ਤੁਹਾਨੂੰ ਦੇ ਰਹੇ ਹਾਂ ਬਹੁਤ ਵੱਡੀ ਆਫਰ ਨਾਲ। ਆ ਚੈੱਕ ਕਰੋ ਬਾਟਮ ਦਾ ਡਿਜ਼ਾਈਨ, ਸ਼ਰਟ ਦਾ ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਸੂਟ ਦਾ ਰੇਟ ਦਵਾਂਗੇ ਸਿਰਫ ਪੰਜ ਸੌ ਪੰਜਾਹ, ਸਾਢੇ ਪੰਜ ਸੌ ਰੁਪਏ ਰੇਟ ਹੈ। ਨੰਬਰ ਇੱਕ ਕੁਆਲਿਟੀ ਦਾ ਮਾਲ ਹੈ, ਕੁਆਲਿਟੀ ਬਹੁਤ ਸੋਹਣੀ ਕੱਪੜੇ ਦੀ, ਠੀਕ ਹੈ। ਤੇ ਕਲਰ ਦੇਖ ਲਓ, ਕਲਰ ਮੈਚਿੰਗ ਜਿਹੜਾ ਤੁਸੀਂ ਆਰਡਰ ਕਰਨਾ ਉਹਦਾ ਸਕਰੀਨਸ਼ਾਟ ਮਾਰ ਲਓ। ਆਹ ਦੇਖੋ ਡਿਜ਼ਾਈਨ ਸਲਵਾਰ ਦਾ, ਓਏ ਹੋਏ, ਬਹੁਤ ਹਾਈ ਲੈਵਲ ਮਾਲ ਹੈ, ਬਹੁਤ ਸੋਹਣੀਆਂ ਚੀਜ਼ਾਂ ਨੇ। ਦੁਬਾਰਾ ਕਲਰ ਚੈੱਕ ਕਰ ਲਓ, ਕਿੰਨੇ ਕਿੰਨੇ ਸ਼ਾਨਦਾਰ ਕਲਰ ਆਏ ਸਾਡੇ ਕੋਲੇ। ਆਹ ਚੈੱਕ ਕਰੋ ਜੀ, ਬਲੈਕ ਕਲਰ ਨੀਚੇ ਦਿਖਾ ਦੇ, ਆਹ ਚੈੱਕ ਕਰੋ। ਉਸ ਤੋਂ ਬਾਅਦ ਆਹ ਵਾਲਾ ਕਲਰ, ਨਾਲ ਸਲਵਾਰ ਦੇ ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ ਹੈ, ਸ਼ਰਟ ਦੇ ਪ੍ਰਿੰਟ ਦੇਖੋ ਕਿੰਨੇ ਜ਼ਿਆਦਾ ਸੋਹਣੇ ਆ। ਕੁਆਲਿਟੀ ਪ੍ਰੀਮੀਅਮ ਕਾਟਨ ਮਿਲੂਗੀ, ਕੋਈ ਲਾਈਨਿੰਗ ਦੀ ਲੋੜ ਨਹੀਂ ਆ। ਸਲਵਾਰਾਂ ਜਿੱਦਾਂ ਮਰਜ਼ੀ ਤੁਸੀਂ ਬਾਟਮ ਬਣਾਓ, ਪੈਂਟ ਬਣਾਓ, ਜੋ ਮਰਜ਼ੀ ਬਣਾਓ, ਠੀਕ ਹੈ। ਆਹ ਚੈੱਕ ਕਰੋ ਕਿੰਨੀ ਸੋਹਣੀ ਚਿਕਨਕਾਰੀ ਹੋਈ ਹੋਈ, ਓਏ ਹੋਏ ਹੋਏ ਹੋਏ, ਸਾਰਾ ਇੰਪੋਰਟੈਂਟ ਮਾਲ ਮਿਲ ਜੂਗਾ। ਸੂਟ ਦਾ ਰੇਟ ਸਿਰਫ ਸਾਢੇ ਪੰਜ ਸੌ ਰੁਪਏ। ਫਰਸ਼ੀ ਸਲਵਾਰਾਂ ਵਾਲੇ ਡਿਜ਼ਾਈਨ ਨੇ, ਪਾਕਿਸਤਾਨੀ ਸਲਵਾਰਾਂ ਵੀ ਬੋਲਦੇ ਆ ਇਹਨਾਂ ਨੂੰ। ਜਿਨ੍ਹਾਂ ਨੇ ਬੁਕਿੰਗ ਕਰਨੀ ਜਲਦੀ ਜਲਦੀ ਆਪਣਾ ਆਰਡਰ ਪਾ ਦਿਓ। ਕਲਰ ਜਿਹੜਾ ਮਰਜ਼ੀ ਦਾ ਸਕਰੀਨਸ਼ਾਟ ਮਾਰੋ, ਸਾਡੇ ਕੋਲ ਸਾਰੇ ਪਿਓਰ ਦੇ ਦੁਪੱਟਿਆਂ ਦੇ ਨਾਲ ਸੂਟ ਬਣੇ ਹੋਏ ਆ। ਦੁਪੱਟੇ ਦੀ ਡਾਈਆਂ ਦੇਖਣ ਵਾਲੀਆਂ, ਸੂਟ ਦਾ ਪ੍ਰਿੰਟ ਬਹੁਤ ਬਹੁਤ ਜ਼ਿਆਦਾ ਸੋਹਣਾ ਸੂਟ ਦਾ ਪ੍ਰਿੰਟ ਹੈ। ਆਲ ਓਵਰ ਸੂਟ ਆਊਗੇ, ਸਾਰੇ ਐਕਸਪੋਰਟ ਪ੍ਰਿੰਟਿੰਗ, ਪੂਰਾ ਸਰਪਲਸ ਦਾ ਮਾਲ ਮਿਲੂਗਾ, ਠੀਕ ਹੈ। ਸਾਰੇ ਇੰਪੋਰਟੈਂਟ ਕੱਪੜੇ, ਕਲਰ ਮੈਚਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਦੁਪੱਟੇ ਦੇਖ ਕੇ ਤੁਸੀਂ ਹੈਰਾਨ ਹੁੰਦੇ ਰਹੋਗੇ ਵੀ ਇੰਨੀਆਂ ਸੋਹਣੀਆਂ ਡਾਈਆਂ, ਫੁੱਲ ਪਿਓਰ ਦੇ ਦੁਪੱਟੇ, ਵੀ ਸਾਨੂੰ ਕੁਝ ਬਚਦਾ ਵੀ ਹੋਊਗਾ। ਤੁਸੀਂ ਯਕੀਨ ਮੰਨੋ, ਅਸੀਂ ਸਾਨੂੰ ਇਹਦੇ ਬਹੁਤ ਛੋਟਾ ਜਿਹਾ ਮਾਰਜਨ ਹੈ, ਬਟ ਇਹਦੇ 'ਚ ਅਸੀਂ ਇੰਨਾ ਖੁਸ਼ ਹਾਂ ਕਿਉਂਕਿ ਸਾਡੀ ਕੁਆਂਟੀਟੀ ਬਹੁਤ ਜ਼ਿਆਦਾ ਮਾਲ ਦੀ, ਮਤਲਬ ਦਿਹਾੜੀ ਦਾ ਢਾਈ ਸੌ ਤਿੰਨ ਸੌ ਸੂਟ ਅਸੀਂ ਵੇਚ ਲੈਂਦੇ ਹਾਂ, ਇੰਨੀ ਕੁ ਜ਼ਿਆਦਾ ਕੁਆਂਟੀਟੀ ਹੈ। ਤੇ ਤੁਹਾਡੇ ਸਾਰਿਆਂ ਦੇ ਪਿਆਰ ਨਾਲ ਇਹ ਸੂਟ ਸਾਡੇ ਬਹੁਤ ਜ਼ਿਆਦਾ ਵਾਇਰਲ ਨੇ। ਪਿਓਰ ਦੇ ਦੁਪੱਟਿਆਂ ਦੇ ਨਾਲ ਕਲਰ ਦੇਖੋ ਕਿੰਨੇ ਸੋਹਣੇ ਨੇ। ਮਤਲਬ ਕਿ ਤੁਸੀਂ ਕਿਤੋਂ ਵੀ ਸੂਟ ਬਾਏ ਕਰੋਗੇ ਇਸ ਰੇਟ 'ਚ, ਮੈਂ ਪੂਰੇ ਚੈਲੰਜ ਨਾਲ ਕਹਿੰਨਾ, ਕਿਤੋਂ ਸੂਟ ਨਹੀਂ ਮਿਲ ਸਕਦਾ। ਤੇ ਸਿਰਫ ਰੇ ਸੂਟ ਦਾ ਰੇਟ ਹੈਗਾ ਬਾਰਾਂ ਸੌ ਰੁਪਏ, ਬਾਰਾਂ ਸੌ ਦੇ ਇੱਕ, ਇੱਕ ਨਹੀਂ ਦੋ ਸੂਟ ਦਵਾਂਗੇ। ਕਲਰ ਦੇਖੋ, ਕੱਪੜੇ ਦੇਖੋ ਕਿੰਨੇ ਇੰਪੋਰਟੈਂਟ ਨੇ, ਸੂਟ ਦੇ ਡਿਜ਼ਾਈਨ ਦੇਖੋ ਕਿੰਨੇ ਸ਼ਾਨਦਾਰ। ਆਹ ਚੀਜ਼ ਚੈੱਕ ਕਰੋ, ਇਹਦੇ ਦੁਪੱਟੇ 'ਚ ਹੈਂਡ ਪੇਂਟ ਵੀ ਕੀਤਾ। ਇਹਦਾ ਰੇਟ ਵੱਧ ਸੀਗਾ, ਹੁਣ ਸੇਮ ਆਫਰ 'ਚ ਦੇ ਦਾਂਗੇ ਸੇਮ ਚੀਜ਼, ਠੀਕ ਹੈ। ਦੁਪੱਟਾ ਬਲੌਕ ਵਾਲਾ ਬਹੁਤ ਜ਼ਿਆਦਾ ਮਾਲ ਵੇਚਿਆ ਵੀ, ਵਿੱਚ ਹੀ ਦੇ ਦਾਂਗੇ ਸਾਰਾ ਕੁਝ, ਠੀਕ ਹੈ। ਆਹ ਡਿਜ਼ਾਈਨ ਵੀ ਸਾਡਾ ਸੁਪਰ ਵਾਇਰਲ ਗਿਆ ਵਾ, ਇਹ ਵੀ ਸਟਾਕ ਆ ਗਿਆ, ਹੁਣ ਆਰਡਰ ਕਰ ਸਕਦੇ ਦੁਬਾਰਾ। ਸਾਰਾ ਮਾਲ ਦੁਬਾਰਾ ਬਣਾਇਆ ਨਵਾਂ, ਬਹੁਤ ਵਾਇਰਲ ਰਿਹਾ, ਬਹੁਤ ਚੀਜ਼ ਪਾਸ ਹੈ। ਕਲਰ ਦੇਖੀ ਚਲੋ, ਜਿਹੜੇ ਮਰਜ਼ੀ ਰੰਗਾਂ ਦਾ ਆਰਡਰ ਪਾਓ, ਪਿਓਰ ਦੀ ਚੁੰਨੀਆਂ ਦੇ ਨਾਲ ਦੁਪੱਟੇ ਖੋਲ ਕੇ ਮਜ਼ਾ ਆ ਜਾਂਦਾ, ਸੂਟ ਇੰਨੇ ਸੋਹਣੇ ਬਣੇ ਹੋਏ ਆ। ਆ ਲਾਸਟ ਕਲਰ ਸਾਡੇ ਕੋਲ ਇਹ ਵਾਲਾ, ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾ ਦਿਓ ਜੀ, ਚੀਜ਼ਾਂ ਬਹੁਤ ਜ਼ਿਆਦਾ ਸੋਹਣੀਆਂ। ਫਸਟ, ਸੈਕਿੰਡ, ਥਰਡ ਕਲਰ, ਚੌਥਾ ਆਹ ਕਲਰ ਨਿਓਨ ਵਾਲਾ, ਪੰਜਵਾਂ ਕਲਰ, ਛੇਵਾਂ ਦੇਖੋ ਕਿੰਨਾ ਪਿਆਰਾ ਸ਼ਰਟ ਦੇਖੋ ਕਿੰਨੀ ਸੋਹਣੀ ਬਣੀ ਹੈ। ਇਹਦਾ ਫਰੋਕ ਸਟਾਈਲ ਸੂਟ ਵੀ ਤੁਸੀਂ ਬਣਾ ਸਕਦੇ ਜੇ, ਵੱਡੇ ਪਣੇ ਦੇ ਫੈਬਰਿਕ ਲੱਗੇ ਹੋਏ ਆ, ਠੀਕ ਹੈ। ਤੇ ਨਾਲ ਦੁਪੱਟਾ ਰੈਡੀ ਕੀਤਾ, ਦੁਪੱਟਾ ਵੀ ਡਾਈ ਬੜੀ ਸ਼ਾਨਦਾਰ ਹੈ ਦੁਪੱਟੇ ਦੀ, ਮਸਲੀਨ ਦਾ ਦੁਪੱਟਾ ਰਹੂਗਾ। ਤੇ ਆਹ ਲਓ ਚੈੱਕ ਕਰੋ ਦੁਪੱਟੇ ਦੀ ਡਾਈ, ਠੀਕ ਹੈ। ਬਹੁਤ ਪਿਆਰਾ ਦੁਪੱਟਾ ਬਣਿਆ, ਦੁਪੱਟੇ ਨੂੰ ਫੋਰ ਸਾਈਡ ਲੈਸ ਲੱਗੀ ਆ। ਜਿਹੜਾ ਇਹਦਾ ਨੈਕ ਬਣਿਆ ਨਾ, ਸੇਮ ਕੱਲੀ ਕਢਾਈ ਕਰਨ ਦਾ ਕਾਰੀਗਰ ਅੱਠ ਸੌ ਨੌ ਸੌ ਰੁਪਏ ਲਊਗਾ, ਠੀਕ ਹੈ। ਤੇ ਆਪਾਂ ਤੁਹਾਨੂੰ ਸੂਟ ਰੈਡੀ ਕਰਾ ਕੇ ਦਿੱਤਾ ਪੂਰਾ, ਸਾਰਾ ਕੁਝ ਫੈਬਰਿਕ ਵਿੱਚ ਲਵਾ ਕੇ ਸਿਰਫ ਅੱਠ ਸੌ ਚਾਲੀ ਰੁਪਏ ਦਾ, ਅੱਠ ਸੌ ਚਾਲੀ ਰੁਪਏ ਦੀ ਰੇਂਜ 'ਚ ਮੇਰੇ ਕੋਲ ਅਠਤਾਲੀ ਸੂਟ ਰੈਡੀ ਨੇ। ਜਿਹੜੇ ਕਸਟਮਰ ਨੇ ਬੁਕਿੰਗ ਕਰਨੀ ਆ ਹੁਣੇ ਸਕਰੀਨਸ਼ਾਟ ਮਾਰੋ, ਕੋਈ ਜ਼ਿਆਦਾ ਕੁਆਂਟੀਟੀ ਨਹੀਂ ਹੈ, ਬਹੁਤ ਲਿਮਟਿਡ ਜਿਹੀ ਕੁਆਂਟੀਟੀ ਹੈ, ਤੇ ਜਲਦੀ ਬੁੱਕ ਕਰ ਲਿਓ, ਫੇਰ ਨਾ ਕੋਈ ਸਾਨੂੰ ਸੂਟ ਨਹੀਂ ਮਿਲੇ। ਸੁਪਰ ਡੁਪਰ ਹਿੱਟ ਡਿਜ਼ਾਈਨ ਜਾਊਗਾ ਸਾਡਾ ਇਹ, ਸੁਪਰ ਫੁੱਲ ਹਿੱਟ, ਠੀਕ ਹੈ। ਕਲਰ ਹੀ ਬੜਾ ਸ਼ਾਨਦਾਰ ਹੈ ਯਾਰ, ਕਲਰ ਸਭ ਤੋਂ ਮੇਨ ਫੈਨ ਫੋਲੋਇੰਗ ਕਲਰ ਦੀ ਹੈ। ਸੌ percent export cotton digital printing, ਬਹੁਤ ਪਿਆਰਾ। ਨਵੇਂ ਬੁਟੀਕਾਂ ਦੇ ਸੂਟ ਬਣ ਕੇ ਆਈ ਜਾਂਦੇ ਆ, ਸੂਟ ਇੰਨੇ ਸ਼ਾਨਦਾਰ ਆ, ਵਰਕ ਉੱਤੇ ਇੰਨੇ ਸ਼ਾਨਦਾਰ ਆ। ਆਹ ਚੀਜ਼ ਦਾ ਇਸ ਟਾਈਮ ਬਹੁਤ ਟ੍ਰੈਂਡ ਚੱਲਦਾ ਵਾ। ਜੇ ਗਰਮੀਆਂ ਤੁਸੀਂ ਇੱਦਾਂ ਚੀਜ਼ ਨਹੀਂ ਲਈ ਨਾ ਤਾਂ ਸੂਟ ਮਤਲਬ ਬੁਟੀਕ ਸੂਟ ਪਾਉਣ ਦਾ ਕੋਈ ਮਜ਼ਾ ਨਹੀਂ। ਪਿਓਰ ਕਾਟਨ ਦੀ ਸਲਵਾਰ ਰਹੂਗੀ ਤੇ ਨਵੇਂ ਤਰੀਕੇ ਦਾ ਕ੍ਰਸ਼ ਕਾਟਨ ਦਾ ਕੱਪੜਾ ਹੈ, ਬਹੁਤ ਸੋਹਣਾ ਨਵੇਂ ਤਰੀਕੇ ਦਾ ਕੱਪੜਾ ਹੈ, ਠੀਕ ਹੈ। ਬਹੁਤ ਸੋਹਣਾ ਫੈਬਰਿਕ ਹੈ ਤੇ ਨਾਲ ਪਿਓਰ ਕਾਟਨ ਦਾ ਹੀ ਦੁਪੱਟਾ ਆਊਗਾ, ਮਲ ਕਾਟਨ ਦਾ ਦੁਪੱਟੇ ਦੇ ਨਾਲ ਸੂਟ ਬਹੁਤ ਸੋਹਣੇ ਰੈਡੀ ਹੋਏ ਆ। ਦੁਪੱਟੇ ਦੀ ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ, ਦੁਪੱਟੇ ਦੀ ਕੁਆਲਿਟੀ ਪਿਓਰ ਮਲ ਕਾਟਨ ਲੱਗੀ ਹੋਈ ਹੈ। ਢਾਈ ਸੌ ਰੁਪਏ ਦਾ ਕੱਲਾ ਵਾਈਟ ਦੁਪੱਟਾ ਇਹ, ਤੇ ਜਿਹੜਾ ਮੈਂ ਦੁਪੱਟਾ ਲਵਾਇਆ ਬਹੁਤ ਸੋਹਣੀ ਕੁਆਲਿਟੀ ਦਾ। ਦੂਸਰਾ ਕਲਰ ਇਹਦੇ ਚ ਆਹ ਵਾਲਾ ਕਲਰ ਦੇਖੀ ਚਲੋ ਕਿੰਨੇ ਕਿੰਨੇ ਸ਼ਾਨਦਾਰ ਬਣ ਕੇ ਆਏ ਆ। ਆਹ ਦੇਖੋ ਨਾਲ ਸਲਵਾਰਾਂ, ਸਲਵਾਰ ਤੇ ਵਰਕ ਦੇਖੋ ਕਿੰਨਾ ਪਿਆਰਾ। ਆਹ ਚੀਜ਼ਾਂ ਬੜੀਆਂ ਘੈਂਟ ਬਣੀਆਂ, ਬਹੁਤ ਸਫਾਈ ਹੈ, ਇੰਨੀ ਸਫਾਈ ਆਮ ਕਾਰੀਗਰ ਨਹੀਂ ਬਣਾ ਸਕਦੇ ਹੈਗੇ। ਆਹ ਨਾਲ ਦੁਪੱਟਾ ਆਊਗਾ, ਠੀਕ ਹੈ, ਕਾਟਨ ਦਾ ਦੁਪੱਟਾ ਰਹੂਗਾ। ਤੀਸਰਾ ਕਲਰ ਦੇਖੋ ਇਹਦੇ 'ਚ ਕਿੰਨਾ ਸ਼ਾਨਦਾਰ ਕਲਰ ਆ ਵੀ, ਓਏ ਹੋਏ ਹੋਏ ਹੋਏ, ਕਲਰ ਦੇਖੋ ਕਿੰਨਾ ਸੋਹਣਾ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਠੀਕ ਹੈ। ਉੱਪਰ ਡਿਜ਼ਾਈਨ ਦੇਖੋ ਕਿੰਨਾ ਬਿਊਟੀਫੁਲ ਡਿਜ਼ਾਈਨ ਹੈ ਤੇ ਸਲਵਾਰ ਤੇ ਵਰਕ ਰਹੂਗਾ। ਸੂਟ ਦਾ ਰੇਟ ਆਫਰ ਲਾ ਕੇ ਦੇ ਦਾਂਗੇ, ਵੈਸੇ ਤਾਂ ਰੇਟ ਹੋਣਾ ਚਾਹੀਦਾ ਪੰਦਰਾਂ ਸੌ ਸੱਠ ਰੁਪਈਏ, ਤੇ ਆਪਾਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ ਸੱਤ ਸੌ ਅੱਸੀ ਰੁਪਏ, ਅੱਧੋ ਅੱਧ ਰੇਟ ਤੇ ਸੂਟ ਦੇ ਦਾਂਗੇ। ਬਹੁਤ ਸੋਹਣੇ ਕਲਰ ਮੈਚਿੰਗ ਦੇਖੋ ਕਿੰਨੀ ਸ਼ਾਨਦਾਰ, ਸਾਰੇ ਬ੍ਰਾਂਡਡ ਕਲਰ, ਸਲਵਾਰਾਂ ਵਰਕ ਵਾਲੀਆਂ, ਠੀਕ ਹੈ, ਤੇ ਨਾਲ ਦੁਪੱਟੇ ਕਾਟਨ ਦੇ। ਸਿਰਫ ਆਫਰ 'ਚ ਹੈ, ਰੇਟ ਲਾ ਦਾਂਗੇ ਸੱਤ ਸੌ ਅੱਸੀ ਰੁਪਏ। ਜੇ ਬੁਕਿੰਗ ਕਰਨੀ ਹੈ ਤਾਂ ਜਲਦੀ ਆਰਡਰ ਪਾਇਓ, ਫੇਰ ਨਾ ਕਹੋ ਸਾਨੂੰ ਸੂਟ ਨਹੀਂ ਮਿਲੇ। ਕਲਰ ਦੇਖੋ ਕਿੰਨਾ ਸ਼ਾਨਦਾਰ, ਸਲਵਾਰ ਦੇਖੋ ਕਿੰਨੀ ਪਿਆਰੀ ਬਣੀ ਹੈ, ਦੁਪੱਟਾ ਦੇਖੋ, ਨਾਲ ਪਿਓਰ ਕੋਰੇ ਕਾਟਨ ਦਾ ਦੁਪੱਟਾ ਮਿਲੂਗਾ। ਸਿਰਫ ਸੱਤ ਸੀਜ਼ਨ ਸਭ ਤੋਂ ਵੱਧ ਚੱਲਣ ਵਾਲਾ ਆਰਟੀਕਲ ਇਹ ਰਿਹਾ ਵਾ, ਜਿਹੜਾ ਸਭ ਤੋਂ ਜ਼ਿਆਦਾ Instagram ਤੇ ਟ੍ਰੈਂਡਿੰਗ 'ਚ ਚੱਲਿਆ। ਬਹੁਤ ਜ਼ਿਆਦਾ ਸੋਹਣੇ ਫਰੋਕ ਸੂਟ ਬਣਦੇ ਇਹਦੇ। ਫਰੋਕ ਫਰੋਕ ਸੂਟ ਲਈ ਫੈਬਰਿਕ ਹੈ, ਠੀਕ ਹੈ। ਤੁਸੀਂ ਸੂਟ ਬਣਾ ਸਕਦੇ, ਫਰੋਕ ਸੂਟ ਬਣਾ ਸਕਦੇ, ਜੋ ਮਰਜ਼ੀ ਡਰੈਸ ਮਟੀਰੀਅਲ ਬਣਾਓ। ਦੋਨਾਂ ਪਾਸੇ ਇਦਾਂ ਬਾਰਡਰ ਆਊਗਾ ਇਹਦੇ, ਬਹੁਤ ਪਿਆਰਾ ਬਾਰਡਰ ਬਣਦਾ ਵਾ, ਠੀਕ ਹੈ। ਬਾਜੂ ਤੇ, ਸਲਵਾਰ ਤੇ, ਸਾਰੀ ਚੀਜ਼ ਤੇ ਤੁਸੀਂ ਬਾਰਡਰ ਲੈ ਕੇ ਆ ਸਕਦੇ ਜੇ। ਪਿਓਰ ਕਾਟਨ ਦਾ ਫੈਬਰਿਕ ਰਹੂਗਾ ਤੇ ਨਾਲ ਦੁਪੱਟੇ ਰੈਡੀ ਕਰਾ ਕੇ ਦੇ ਰਹੇ ਆ ਆਪਾਂ। ਤੇ ਦੁਪੱਟਾ ਵੀ ਵਧੀਆ ਕੁਆਲਿਟੀ ਦਾ ਲਾਇਆ, ਮਸਲੀਨ ਦਾ ਦੁਪੱਟਾ ਹੋਊਗਾ ਜੀ। ਬਹੁਤ ਸੋਹਣੀ ਕੁਆਲਿਟੀ ਹੈ ਦੁਪੱਟੇ ਦੀ। ਆ ਚੈੱਕ ਕਰ ਸਕਦੇ, ਤਿੰਨ ਮਤਲਬ ਥ੍ਰੀ ਡੀ ਸ਼ੇਡ 'ਚ ਦੁਪੱਟਾ ਬਣਿਆ ਹੋਇਆ, ਬਹੁਤ ਪਿਆਰਾ। ਫਸਟ ਕਲਰ ਇਹ ਇਹ 'ਚ ਆਪਾਂ ਰੰਗ ਵੀ ਤਿਆਰ ਕਰਾਤੇ। ਪਹਿਲਾਂ ਇੱਕ ਰੰਗ ਦੇ ਅਸੀਂ ਘੱਟ ਤੋਂ ਘੱਟ ਵੀ ਤਿੰਨ ਤੋਂ ਚਾਰ ਹਜ਼ਾਰ ਸੂਟ ਵੇਚਿਆ ਹੋਊਗਾ ਸਿਰਫ ਆਹੀ ਰੰਗ ਦਾ। ਅੱਜ ਇਹਦੇ 'ਚ ਰੰਗ ਵੀ ਬਣਵਾਤੇ ਆ ਕਸਟਮਰ ਦੇ ਕਹਿਣ ਤੇ। ਆਹ ਚੈੱਕ ਕਰੋ ਜੀ ਕਲਰ, ਇੱਕ ਆ ਗਿਆ ਆਪਣੇ ਕੋਲ ਪਿੰਕ ਕਲਰ। ਸੀਰੀਅਸਲੀ ਕਹਿ ਰਿਹਾ, ਸਭ ਤੋਂ ਜ਼ਿਆਦਾ ਆਰਟੀਕਲ ਇਹ ਅਸੀਂ ਸੇਲ ਕੀਤਾ ਵਾ ਬਹੁਤ ਜ਼ਿਆਦਾ ਕੁਆਂਟੀਟੀ 'ਚ, ਠੀਕ ਹੈ। ਮਤਲਬ ਜਿੰਨਾ ਵੀ ਮਾਲ ਆ ਜਾਏ ਉਨਾ ਮਾਲ ਥੋੜਾ, ਜਿੰਨਾ ਮਾਲ ਆ ਜਾਏ, ਜੇ ਹਜ਼ਾਰ ਸੂਟ ਆਂਦਾ ਹਜ਼ਾਰ ਸੂਟ ਥੋੜਾ ਪੈ ਜਾਂਦਾ। ਪਿਓਰ ਕਾਟਨ ਦਾ ਫੈਬਰਿਕ ਹੈ। ਆਹ ਚ ਨਾਲ ਦੁਪੱਟੇ ਰੈਡੀ ਕਰਾਏ ਆ ਮਸਲੀਨ ਦੇ। ਮਤਲਬ ਕਿ ਇਹਦੀ ਬੁਕਿੰਗ ਬਹੁਤ ਓਵਰ ਹੈ। ਸੂਟ ਦਾ ਰੇਟ ਆਪਾਂ ਇਹਦਾ ਵੀ ਥ੍ਰੀ ਡੀ ਦੁਪੱਟਾ ਬਣਿਆ, ਬਹੁਤ ਪਿਆਰਾ ਹੈ। ਪਿੰਕ ਦਾ ਮਜੈਂਟਾ ਨਾਲ ਕੰਟਰਾਸਟ ਕੀਤਾ ਹੋਇਆ। ਇੱਕ ਰੰਗ ਆਪਾਂ ਰੈਡੀ ਕੀਤਾ ਸੀ ਗ੍ਰੀਨ ਕਲਰ, ਇਹ ਵੀ ਦੇਖੋ ਕਿੰਨਾ ਜੱਚਦਾ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਸੀਰੀਅਸਲੀ ਬਹੁਤ ਸੋਹਣੇ ਕਲਰ ਆ, ਬਹੁਤ ਸੋਹਣਾ ਬਾਰਡਰ ਬਣਿਆ। ਕੱਪੜਾ ਇੰਨਾ ਕੁ ਜ਼ਿਆਦਾ ਸੌਫਟ ਕੁਆਲਿਟੀ ਦਾ, ਕੋਈ ਇਹਨੂੰ ਲਾਈਨਿੰਗ ਦੀ ਲੋੜ ਨਹੀਂ, ਸੀ ਥਰੂ ਬਿਲਕੁਲ ਜ਼ੀਰੋ ਹੈ। ਤੇ ਦੁਪੱਟਾ ਇਹਦੇ ਨਾਲ ਕੋਟੇ ਡੋਰੀਆ ਦਾ ਲੱਗਿਆ ਵਾ। ਆਹ ਚੈੱਕ ਕਰੋ ਦੁਪੱਟਾ, ਇਹਦਾ ਵੀ ਦੁਪੱਟਾ ਥ੍ਰੀ ਡੀ ਚ ਬਣਿਆ, ਬਹੁਤ ਸ਼ਾਨਦਾਰ ਦੁਪੱਟਾ ਵਾ, ਠੀਕ ਹੈ। ਸੂਟ ਦਾ ਰੇਟ ਤੁਹਾਨੂੰ ਆਫਰ 'ਚ ਦੇ ਦਾਂਗੇ ਸਿਰਫ ਤੇ ਸਿਰਫ, ਆ ਚੈੱਕ ਕਰੀ ਚਲੋ ਕਲਰ ਕਿੰਨੇ ਸ਼ਾਨਦਾਰ ਨੇ, ਸਾਢੇ ਪੰਜ ਸੌ ਰੁਪਏ ਦਾ ਸੂਟ ਮਿਲ ਜੂਗਾ, ਠੀਕ ਆ। ਪੀਚ ਕਲਰ, ਚਾਰ ਕਲਰ ਚ ਮਾਲ ਰੈਡੀ ਆ। ਸਟਾਕ ਅੱਜ ਵੀ ਵਾਧੂ ਹੈਗਾ ਸਾਡੇ ਕੋਲ। ਆ ਚੈੱਕ ਕਰੋ ਇਹਦਾ ਦੁਪੱਟਾ ਮਸਲੀਨ ਦਾ, ਠੀਕ ਹੈ, ਬਹੁਤ ਪਿਆਰਾ। ਆ ਚੈੱਕ ਕਰ ਲਓ, ਸਾਰਾ ਸਟਾਕ ਇਹਦਾ ਹੀ ਪਿਆ ਵਾ ਮਾਲ ਦਾ। ਤੇ ਇਸ ਤੋਂ ਇਲਾਵਾ ਦੋ ਪਾਰਸਲ ਬੰਦ ਪਏ ਆ। ਤੁਸੀਂ ਬੁਕਿੰਗ ਪਾਉਣੀ ਹੈ ਨਾਲ ਦੀ ਨਾਲ ਕਰਿਓ, ਕਿਉਂਕਿ ਬਹੁਤ ਜਲਦੀ ਸਟਾਕ ਆਊਟ ਹੋ ਜਾਂਦੇ। ਪੀਚ ਕਲਰ, ਇੱਕ ਆ ਗਿਆ ਆਪਣੇ ਕੋਲ ਸੀ ਗ੍ਰੀਨ ਕਲਰ, ਇੱਕ ਆ ਗਿਆ ਆਪਣੇ ਕੋਲ ਪਿੰਕ ਕਲਰ, ਇੱਕ ਆਊਗਾ ਜੀ ਸਕਾਈ ਬਲੂ ਕਲਰ। ਜਿਹੜੇ ਮਰਜ਼ੀ ਰੰਗ ਦਾ ਆਰਡਰ ਪਾਓ, ਇਹਦੀ ਤਾਂ ਓਵਰ ਬੁਕਿੰਗ ਪਹਿਲਾਂ ਹੀ ਚੱਲਦੀ ਪਈ ਹੈ, ਠੀਕ ਹੈ। Thank you.